ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਆਥਣ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਬਾਕੀ ਇੱਥੇ ਜੀ ਹੁਣ ਮੈਂ ਧੋ ਰਹੀ ਆਂਗੀ ਕੱਪੜੇ, ਵੈਸੇ ਤਾਂ ਮਸ਼ੀਨ ਵੀ ਲਗਾਈ ਹੋਈ ਸੀ, ਕੁਛ ਕੱਪੜੇ ਮੈਂ ਮਸ਼ੀਨ 'ਚ ਪਾਤੇ ਸੀਗੇ। ਅਤੇ ਆਹ ਇਹਨਾਂ ਦੀ ਮੈਂ ਯੂਨੀਫਾਰਮ ਧੋ ਰਹੀ ਸੀ ਜੀ ਸਕੂਲ ਦੀ, ਜਿਵੇਂ ਹੈ ਨਾ ਬੱਸ ਡਰਾਈਵਰ ਜਿਹੜੀ ਯੂਨੀਫਾਰਮ ਹੁੰਦੀ ਆ। ਅਤੇ ਮੈਂ ਇੱਧਰ ਬਾਹਰਲੀ ਸਾਈਡ ਹੀ ਨਿਚੋੜ ਰਹੀ ਸੀ ਕਿਉਂਕਿ ਗਰਮੀ ਦੇ ਵਿੱਚ ਪੜਦਾ ਦੇ ਕਾਰਨ ਨਾ ਬਾਥਰੂਮ ਦੇ ਵਿੱਚ ਬਹਿ ਕੇ ਕੱਪੜੇ ਨਿਚੋੜਨੇ ਬਹੁਤ ਔਖੇ ਹੁੰਦੇ ਨੇ। ਅਤੇ ਬਾਕੀ ਆਹ ਮੈਂ ਧੋ ਰਹੀ ਸੀ ਜੀ ਰਮਾਨ ਦੀ ਯੂਨੀਫਾਰਮ ਦੀ ਸ਼ਰਟ, ਕਿਉਂਕਿ ਜਦੋਂ ਆਪਾਂ ਕੱਪੜਿਆਂ ਦੇ ਵਿੱਚ ਚਿੱਟਾ ਕੱਪੜਾ ਪਾ ਦਿੰਦੇ ਹਾਂ ਹੈ ਨਾ, ਉਹਦਾ ਰੰਗ ਚੜ੍ਹਨ ਦਾ ਡਰ ਰਹਿੰਦਾ ਗਾ। ਅਤੇ ਬਾਕੀ ਜੀ ਬੱਚੇ ਤੁਹਾਨੂੰ ਪਤਾ ਹੀ ਯੂਨੀਫਾਰਮ ਜ਼ਿਆਦਾ ਖਰਾਬ ਕਰ ਲੈਂਦੇ ਆ ਹੈ ਨਾ, ਫਿਰ ਉਹ ਮਸ਼ੀਨ ਦੇ ਵਿੱਚ ਇੰਨੀ ਵਧੀਆ ਨਿੱਖਰਦੀ ਵੀ ਨਹੀਂ ਹੈਗੀ। ਇੱਕ ਨਾ ਜਿਹੜਾ ਇਹ ਸ਼ਰਟ ਦਾ ਕੱਪੜਾ ਗਾ, ਇਹ ਕੱਪੜਾ ਵੀ ਥੋੜ੍ਹਾ ਜਿਹਾ ਨਾ ਵੀ ਜਿਵੇਂ ਆਪਾਂ ਕਹਿੰਦੇ ਹਾਂ ਕੋਟਨ, ਜਿਵੇਂ ਖੱਦਰ ਟਾਈਪ ਜਾਂ ਉਹ ਹੈਗਾ, ਅਤੇ ਉਹਦਾ ਕਰਕੇ ਫਿਰ ਇਹ ਜਿਹੜਾ ਦੂਜਾ ਯੂਨੀਫਾਰਮ ਦਾ ਕੱਪੜਾ ਹੁੰਦਾ ਚਿੱਟਾ ਜਿਹਾ, ਉਹ ਤਾਂ ਆਸਾਨੀ ਨਾਲ ਨਿੱਖਰ ਜਾਂਦਾ। ਇਹ ਥੋੜ੍ਹੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ ਇਹਨੂੰ ਨਿਖੇਰਨ ਵਾਸਤੇ, ਇਹ ਛੇਤੀ ਕੋਈ ਦਾਗ ਲੱਗ ਜੇ, ਛੇਤੀ ਦਾਗ ਫਿਰ ਲਹਿੰਦਾ ਨਹੀਂ। ਅਤੇ ਬਾਕੀ ਇੱਥੇ ਅਰਮਾਨ ਖੜ੍ਹਾ ਸੀ, ਮੈਂ ਉਹਦੇ ਨਾਲ ਗੱਲਾਂ ਕਰ ਰਹੀ ਸੀ, ਮੈਂ ਉਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਫਟਾਫਟ ਕੰਮ ਜਿਹੜਾ ਨਿਬੇੜ ਲਓ, ਕਿਉਂਕਿ ਫਿਰ ਐਂ ਹੁੰਦਾ ਵੀ ਟਾਈਮ ਸਿਰ ਹੈ ਨਾ ਆਪਦਾ ਪੈ ਜਾਵਾਂਗੇ, ਕਿਉਂਕਿ ਗਰਮੀ ਦਾ ਮੌਸਮ ਆ ਜੀ ਇੱਕ ਤਾਂ, ਇੱਕ ਫਿਰ ਐਂ ਮੱਛਰ ਬਹੁਤ ਹੋ ਜਾਂਦਾ, ਫਿਰ ਪਸ਼ੂਆਂ ਵਾਸਤੇ ਮੱਛਰਦਾਨੀ ਸਿੱਟਣੀ ਹੁੰਦੀ ਹੈ ਫਟਾਫਟ, ਤਾਂ ਕਰਕੇ। ਅਤੇ ਲਓ ਜੀ ਇੱਥੇ ਮੈਂ ਸ਼ਰਟ ਵੀ ਧੋ ਲਈ ਸੀਗੀ ਅਤੇ ਅੱਜ ਮੈਂ ਇਹਨੂੰ ਨੀਲ ਨਹੀਂ ਦਿੱਤਾ। ਮੈਂ ਕਿਹਾ ਵੀ ਚਲੋ ਹੁਣ ਕਿਉਂਕਿ ਆਥਣ ਦਾ ਟਾਈਮ ਸੀ, ਫਿਰ ਤੁਹਾਨੂੰ ਪਤਾ ਹੀ ਵੀ ਨੀਲ ਦਾ ਦੇ ਕੇ ਤਾਂ ਫਿਰ ਐਂ ਹੁੰਦਾ ਨਾ ਵੀ ਧੁੱਪ 'ਚ ਪਾਉਣਾ ਕੱਪੜਾ ਬਹੁਤ ਜ਼ਰੂਰੀ ਹੁੰਦਾ। ਅਤੇ ਫਿਰ ਮੈਂ ਕਿਹਾ ਕਿਤੇ ਕੱਲ੍ਹ ਨੂੰ ਸਵੇਰੇ ਜਾਣ ਦੇ ਟਾਈਮ ਉਹ ਅਜੀਬ ਜਿਹੀ ਲੱਗਦੀ ਹੈ ਫਿਰ ਸ਼ਰਟ, ਤਾਂ ਕਰਕੇ ਮੈਂ ਕਿਹਾ ਚਲੋ ਪਹਿਲਾਂ ਦਿੱਤਾ ਹੋਇਆ, ਅੱਜ ਇਹਨੂੰ ਨੀਲ ਨਹੀਂ ਦਿੰਦੇ। ਅਤੇ ਲਓ ਜੀ ਮੇਰੀ ਸ਼ਰਟ ਵੀ ਮੈਂ ਫਟਾਫਟ ਧੋ ਲਈ ਸੀਗੀ। ਅਤੇ ਇੱਕ ਇਹਨਾਂ ਦੀ ਬਨੈਣ ਸੀਗੀ ਬਾਅਦ ਦੇ ਵਿੱਚ, ਉਹ ਵੀ ਚਿੱਟੇ ਰੰਗ ਦੀ ਸੀਗੀ, ਅਤੇ ਫਿਰ ਮੈਂ ਕਿਹਾ ਵੀ ਚਲੋ ਉਹ ਵੀ ਹੁਣ ਇੱਥੇ ਵੀ ਸਾਈਡ ਬਾਹਰ ਹੀ ਧੋ ਲੂੰਗੀ, ਕਿਉਂਕਿ ਇਹਨੂੰ ਵੀ ਜੇ ਫਿਰ ਨਵੀਂ ਹੈਗੀ, ਜੇ ਕੱਪੜਿਆਂ 'ਚ ਪਾਉਣੀ ਆ ਤਾਂ ਕੱਪੜਿਆਂ ਦੀ ਮੈਲ ਦਾ ਰੰਗ ਜਿਹਾ ਚੜ੍ਹ ਜਾਂਦਾ ਇਹਨੂੰ ਹੈ ਨਾ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਇਹ ਵੀ ਹੱਥ ਨਾਲ ਮਲ ਦਿੰਦੀ ਹਾਂ। ਬਾਕੀ ਜੀ ਆਪਣੀ ਥੋੜ੍ਹੀ ਮਸ਼ੀਨ ਤੁਹਾਨੂੰ ਪਤਾ ਵੀ ਪ੍ਰੋਬਲਮ ਆ ਉਹਦੇ ਵਿੱਚ ਵੀ, ਉਹ ਦੋ ਤਿੰਨ ਕੱਪੜਿਆਂ ਤੋਂ ਵੱਧ ਧੋਂਦੀ ਨਹੀਂ ਹੈਗੀ। ਫਿਰ ਮੈਨੂੰ ਇਹ ਹੁੰਦਾ ਵੀ ਚਲੋ ਮੇਰਾ ਟਾਈਮ ਤਾਂ ਹੁਣ ਵੀ ਵੇਸਟ ਹੋ ਹੀ ਰਿਹਾ, ਵੀ ਉਹੀ ਨਾਲ ਨਾਲ ਮੈਂ ਕੁਛ ਕੱਪੜੇ ਬਾਹਰ ਇੱਧਰ ਧੋ ਲਵਾਂ, ਅਤੇ ਚਲੋ ਉਹਦੇ ਨਾਲ ਹੁੰਦਾ ਵੀ ਛੇਤੀ ਕੰਮ ਨਿਬੜ ਜੂਗਾ। ਅਤੇ ਨਹੀਂ ਤਾਂ ਮੈਂ ਸਵੇਰੇ ਵੀ ਮਸ਼ੀਨ ਲਾ ਲੈਂਦੀ ਜੀ। ਫਿਰ ਮੈਨੂੰ ਇਹ ਸੀਗਾ ਵੀ ਆਥਣ ਵਾਲੀ ਆਉਣਗੇ, ਯੂਨੀਫਾਰਮ ਧੋਣੀ ਹੁੰਦੀ ਆ, ਫਿਰ ਉਦੋਂ ਫਿਰ ਦੁਬਾਰਾ ਮਸ਼ੀਨ ਲਾਓ ਜਾਂ ਕੱਪੜੇ ਧੋਵੋ, ਫਿਰ ਮੈਂ ਕਿਹਾ ਚਲੋ ਆਥਣ ਹੀ ਮਲ ਦੂੰਗੀ ਮੈਂ ਨਾਲ ਹੀ।
ਅਤੇ ਲਓ ਜੀ, ਇੱਥੇ ਹੁਣ ਮੈਂ ਅਰਮਾਨ ਦੀ ਜਿਹੜੀ ਲੋਅਰ ਆ ਉਹ ਮਲ ਰਹੀ ਸੀਗੀ। ਮੈਂ ਕਿਹਾ ਚਲੋ ਇਹ ਵੀ ਚੰਗੀ ਤਰ੍ਹਾਂ ਮਲ ਦੇਵਾਂ, ਕਿਉਂਕਿ ਜਦੋਂ ਆਪਾਂ ਪਸ਼ੂਆਂ ਦਾ ਕੰਮ ਕਰਦੇ ਹਾਂ ਜੀ ਹੈ ਨਾ, ਤਾਂ ਉਹਦੇ ਦਾਗ ਜਿਹੇ ਲੱਗ ਜਾਂਦੇ ਆ। ਫਿਰ ਉਹ ਮਸ਼ੀਨ ਦੇ ਵਿੱਚ ਸਰਫ ਤਾਂ ਵੈਸੇ ਆਪਾਂ ਸਰਫ ਐਕਸਲ ਪਾਉਂਦੇ ਹਾਂ, ਪਰ ਫਿਰ ਵੀ ਉਹ ਦਾਗ ਨਹੀਂ ਲਹਿੰਦੇ ਓਨੇ। ਅਤੇ ਲਓ ਜੀ, ਹੁਣ ਮੈਂ ਆ ਗਈ ਸੀ ਰਸੋਈ ਦੇ ਵਿੱਚ, ਉੱਧਰੋਂ ਮੇਰਾ ਕੰਮ ਕੰਪਲੀਟ ਹੋ ਗਿਆ ਸੀ ਅਤੇ ਮੈਂ ਕਿਹਾ ਪਹਿਲਾਂ ਮੈਂ ਫਟਾਫਟ ਭਾਂਡੇ ਧੋ ਲਵਾਂ। ਅਤੇ ਵੈਸੇ ਤਾਂ ਮੂੰਗੀ ਦਾਲ ਪਈ ਸੀਗੀ, ਪਰ ਦਾਲ ਅੱਜ ਨਹੀਂ ਸੀ ਖਾਣੀ। ਚਲੋ ਅਸੀਂ ਸੋਚਿਆ ਵੀ ਜਿਹੜੇ ਨਾ ਦਹੀਂ ਨੂੰ ਤੜਕਾ ਲਾ ਲਾਂਗੇ ਅਤੇ ਫਿਰ ਵੀ ਉਹਦੇ ਨਾਲ ਵੀ ਰੋਟੀ ਬਹੁਤ ਸਵਾਦ ਲੱਗਦੀ ਆ। ਜੇ ਤੁਸੀਂ ਵੀ ਚਾਹੁੰਦੇ ਹੋ ਜੇ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ ਵੀ ਤੜਕਾ ਦਹੀਂ ਕਿਵੇਂ ਬਣਾਉਂਦੇ ਆ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ, ਫਿਰ ਆਪਾਂ ਤੁਹਾਡੇ ਨਾਲ ਵੀ ਉਹਦੀ ਰੈਸਪੀ ਜਿਹੜੀ ਸ਼ੇਅਰ ਕਰ ਦੇਵਾਂਗੇ ਜੀ। ਅਤੇ ਲਓ ਜੀ, ਫਟਾਫਟ ਮੈਂ ਕਿਹਾ ਚਲੋ ਪਹਿਲਾਂ ਭਾਂਡੇ ਮਾਂਜ, ਭਾਂਡੇ ਵੈਸੇ ਮੇਰੇ ਜ਼ਿਆਦਾ ਹੈ ਨਹੀਂ ਸੀਗੇ, ਥੋੜ੍ਹੇ ਹੀ ਸੀਗੇ, ਚਾਹ ਪਾਣੀ ਵਾਲੇ ਸੀਗੇ। ਅਤੇ ਆਹ ਕੁੱਕਰ ਜ਼ਰੂਰ ਪਿਆ ਸੀ ਸਵੇਰ ਦਾ, ਕਿਉਂਕਿ ਨਾ ਅੱਜ ਮੇਰੀ ਵੀ ਥੋੜ੍ਹੀ ਜਿਹੀ ਸਿਹਤ ਥੋੜ੍ਹੀ ਡਾਊਨ ਜਿਹੀ ਹੋ ਗਈ, ਕਿਉਂਕਿ ਮੌਸਮ ਹੋ ਰਿਹਾ ਬਦਲੀ। ਮੌਸਮ ਬਦਲੀ ਹੋਣ ਦੇ ਨਾਲ ਨਾ ਇੱਕ ਤਾਂ ਗਲੇ ਦੇ ਵਿੱਚ ਰੇਸਾ ਡਿੱਗਦਾ, ਇੱਕ ਨੱਕ ਵੀ ਬੰਦ ਹੋ ਰਿਹਾ ਸੀ ਅਤੇ ਉਹਦਾ ਕਰਕੇ ਸਰੀ ਸਰੀਰ ਵੀ ਭਾਰਾ ਭਾਰਾ ਜਿਹਾ ਹੋ ਰਿਹਾ ਸੀ, ਜਿਵੇਂ ਬੁਖਾਰ ਵਾਲਿਆਂ ਨੂੰ ਹੁੰਦਾ ਗਾ, ਕਿਉਂਕਿ ਹੁਣ ਮੌਸਮ ਜੀ ਬਦਲ ਰਿਹਾ, ਹੁਣ ਕੇਰਾਂ ਤਾਂ ਹੈ ਨਾ ਸਾਰੇ ਬਿਮਾਰ ਜਿਹੇ ਪੈਣਗੇ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਵੀ ਅੱਜ ਦਹੀਂ ਤੜਕਾ ਬਣਾ ਲਾਂਗੇ, ਕਿਉਂਕਿ ਰੋਜ਼ ਰੋਜ਼ ਹੀ ਕੱਦੂ, ਭਿੰਡੀ, ਇਹੀ ਦਾਲਾਂ ਸਬਜ਼ੀਆਂ ਜਿਹੀਆਂ ਖਾ ਖਾ ਕੇ ਦਿਲ ਅੱਕਿਆ ਪਿਆ। ਅਤੇ ਹੁਣ ਤਾਂ ਬਸ ਇਹੀ ਉਡੀਕ ਚੱਲ ਰਹੀ ਹੈ ਵੀ ਕਦੋਂ ਫਟਾਫਟ ਸਰਦੀਆਂ ਵਾਲੀਆਂ ਸਬਜ਼ੀਆਂ ਆਉਣ। ਮੈਂ ਵੀ ਵੇਟ ਕਰ ਰਹੀ ਹਾਂ ਵੀ ਕਦੋਂ ਥੋੜ੍ਹੀ ਠੰਡ ਜਿਹੀ ਹੋਵੇ ਅਤੇ ਕਦੋਂ ਆਪਾਂ ਬਾੜੀ ਲਾਈਏ, ਕਿਉਂਕਿ ਫਿਰ ਬਾੜੀ ਦੇ ਨਾਲ ਐਂ ਹੁੰਦਾ ਜੀ ਹਰ ਇੱਕ ਚੀਜ਼ ਆਪਦੇ ਘਰ ਦੀ ਹੋ ਜਾਂਦੀ ਹੈ ਨਾ। ਅਤੇ ਫਿਰ ਅਤੇ ਇਹ ਹੁੰਦਾ ਜਿਹੜੀ ਵੀ ਚੀਜ਼ ਦਿਲ ਕਰੋ ਉਹੀ ਤੋੜ ਕੇ ਬਣਾ ਲਓ ਤਾਜ਼ੀ ਫਰੈਸ਼। ਅਤੇ ਆਪਾਂ ਸਪਰੇਅ ਸਪਰੂ ਵੀ ਨਹੀਂ ਕਰਦੇ, ਆਪਾਂ ਤਾਂ ਦੇਸੀ ਰੇਹ ਪਾ ਕੇ ਯਾਨੀ ਕਿ ਸਬਜ਼ੀਆਂ ਉਗਾਉਂਦੇ ਆਂਗੇ ਅਤੇ ਫਿਰ ਉਹ ਤਾਜ਼ੀ ਸਬਜ਼ੀਆਂ ਬਣਦੀਆਂ ਵੀ ਬਹੁਤ ਸਵਾਦ ਨੇ। ਅਤੇ ਬਾਕੀ ਜਿਹੜੇ ਅੱਜ ਕੱਲ੍ਹ ਕੱਦੂ ਆਉਂਦੇ ਆ ਜੀ, ਉਹ ਵੀ ਇੰਨੇ ਹੈ ਨਾ ਪੱਕਦੇ ਨਹੀਂ, ਚਾਹੇ ਜਿੰਨਾ ਮਰਜ਼ੀ ਉਹਨਾਂ ਨੂੰ ਤੁਸੀਂ ਰਿੰਨੀ ਚੱਲੋ, ਕਿਉਂਕਿ ਟੀਕੇ ਵਗੈਰਾ ਲੱਗੇ ਹੁੰਦੇ ਆ ਉਹਨਾਂ ਦੇ ਵਿੱਚ ਹੈ ਨਾ, ਤਾਂ ਉਹਨਾਂ ਸਵਾਦ ਵੀ ਨਹੀਂ ਬਣਦੇ। ਪਰ ਘਰ ਦੇ ਜਿਹੜੇ ਕੱਦੂ ਹੁੰਦੇ ਨੇ, ਜਿਹੜੇ ਆਪਾਂ ਘਰੇ ਪੈਦਾ ਕਰਦੇ ਆ ਸਬਜ਼ੀਆਂ, ਅਤੇ ਉਹ ਟੇਸਟ ਵੱਖਰਾ ਹੁੰਦਾ, ਉਹ ਸਬਜ਼ੀ ਬੜੀ ਛੇਤੀ ਘੁਲ ਜਾਂਦੀ ਆ। ਲਓ ਜੀ, ਇੱਥੇ ਹੁਣ ਮੈਂ ਧੋ ਰਹੀ ਸੀ ਇਹਨਾਂ ਦੀ ਚਾਹ ਵਾਲੀ ਬੋਤਲ ਅਤੇ ਚਾਹ ਵਾਲੀ ਜਿਹੜੀ ਬੋਤਲ ਧੋਣ ਵਾਲਾ ਬਰੱਸ਼ ਆ ਉਹਦੇ ਨਾਲ ਧੋਤੀ ਹੈ ਜੀ। ਫਿਰ ਚੰਗੀ ਤਰ੍ਹਾਂ ਬੋਤਲ ਜਿਹੜੀ ਵਿੱਚੋਂ ਸਾਫ਼ ਹੋ ਜਾਂਦੀ ਹੈ ਨਾ, ਨਹੀਂ ਤਾਂ ਫਿਰ ਵਿੱਚੋਂ ਜਿਹੜੀ ਬੋਤਲ ਆ ਆਪਣਾ ਹੱਥ ਤਾਂ ਜਦ ਵਿੱਚ ਨਹੀਂ ਜਾਂਦਾ, ਫਿਰ ਵਿੱਚੋਂ ਰਹਿ ਜਾਂਦੀ ਆ ਸਾਫ਼ ਹੋਣ ਤੋਂ। ਲਓ ਜੀ, ਮੇਰੇ ਇੱਥੇ ਭਾਂਡੇ ਵੀ ਕੰਪਲੀਟ ਹੋ ਗਏ ਅਤੇ ਮੈਂ ਇੱਥੇ ਫਿਰ ਕੱਪੜਾ ਮਾਰਤਾ ਸੀ ਹਲਕਾ ਜਿਹਾ। ਮੈਂ ਕਿਹਾ ਵੀ ਚਲੋ, ਕਿਉਂਕਿ ਫਿਰ ਛਿੱਟੇ ਜਿਹੇ ਪੈ ਜਾਂਦੇ ਆ ਹੈ ਨਾ ਆਸੇ ਪਾਸੇ। ਲਓ ਜੀ, ਇੱਥੇ ਹੁਣ ਮੈਂ ਗੁੰਨ ਰਹੀ ਸੀ ਆਟਾ ਅਤੇ ਮੈਂ ਕਿਹਾ ਫਟਾਫਟ ਚਲੋ ਆਟਾ ਗੁੰਨ ਲਵਾਂ। ਥੋੜ੍ਹੀ ਜਿਹੀ ਮੈਂ ਸਪੀਡ ਜਿਹੀ ਦੀ ਵੀਡੀਓ ਦੀ ਵਧਾਈ ਹੋਈ ਆ, ਕਿਉਂਕਿ ਫਿਰ ਨਾ ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਅਤੇ ਲਓ ਜੀ, ਮੈਂ ਕਿਹਾ ਵੀ ਕਿਉਂਕਿ ਇੱਕ ਤਾਂ ਕੁੱਤਿਆਂ ਦੀ ਰੋਟੀਆਂ ਲਾਉਣੀਆਂ ਸੀ ਮੈਂ, ਇੱਕ ਅਸੀਂ ਸੀਗੇ ਤਿੰਨ ਜਾਣੇ, ਸਾ ਫੈਮਿਲੀ ਦੀਆਂ ਤਾਂ ਥੋੜ੍ਹੀਆਂ ਹੀ ਹੁੰਦੀਆਂ ਰੋਟੀਆਂ, ਕੁੱਤਿਆਂ ਦਾ ਇਹ ਹੁੰਦਾ ਹੈ ਨਾ ਵੀ ਚਲੋ ਵਿਚਾਰਿਆਂ ਨੂੰ ਰੱਜ ਕੇ ਦੋ ਦੋ ਰੋਟੀਆਂ ਤਾਂ ਭਾਰੀਆਂ ਭਾਰੀਆਂ ਜਿਹੀਆਂ ਪੈਣ ਉਹਨਾਂ ਨੂੰ। ਅਤੇ ਫਿਰ ਮੈਂ ਕਿਹਾ ਵੀ ਚਲੋ ਪਹਿਲਾਂ ਫਟਾਫਟ ਆਟਾ ਗੁੰਨ ਕੇ ਵੀ ਰੋਟੀ ਲਾ ਦੇਵਾਂ ਤਾਂ ਕਿ ਅਰਮਾਨ ਟਾਈਮ ਸਿਰ ਜਿਹੜਾ ਹੈਗਾ ਇਹਨਾਂ ਨੂੰ ਪਾ ਦੇਵੇ।
ਲਓ ਜੀ, ਇੱਥੇ ਹੁਣ ਮੈਂ ਰੋਟੀ ਲਾਉਣ ਲੱਗ ਗਈ ਹਾਂ ਅਤੇ ਨਾਲ ਨਾਲ ਮੈਂ ਇੱਥੇ ਲਾਇਆ ਹੋਇਆ ਸੀ ਫੋਨ ਦੇ ਵਿੱਚ ਸ਼ਬਦ, ਤਾਂ ਹੀ ਮੈਂ ਸਿਰ ਢੱਕਿਆ ਹੋਇਆ, ਕਿਉਂਕਿ ਨਾਲ ਨਾਲ ਕਿਉਂਕਿ ਕਈ ਵਾਰੀ ਮਨ ਜਿਹਾ ਹੁੰਦਾ ਗਾ ਹੈ ਨਾ ਵੀ ਸ਼ਬਦ ਸੁਣ ਲਈਏ ਜਾਂ ਆਪਾਂ ਰੋਟੀ ਲਾਉਂਦੇ ਵਕਤ ਪਰ ਆਹ ਮੂਲ ਮੰਤਰ ਸਾਹਿਬ ਦਾ ਪਾਠ ਕਰ ਲਈਏ, ਉਹ ਵੀ ਬਹੁਤ ਚੰਗਾ ਹੁੰਦਾ ਅਤੇ ਇੱਕ ਪੋਜ਼ੀਟਿਵਿਟੀ ਆਉਂਦੀ ਆ ਹੈ ਨਾ ਰੋਟੀ ਪਾਣੀ ਦੇ ਵਿੱਚ ਵੀ। ਜੇ ਆਪਾਂ ਨੈਗੇਟਿਵ ਸੋਚ ਜਿਹੀ ਰੱਖ ਕੇ ਰੋਟੀ ਪਾਣੀ ਬਣਾਈਏ ਤਾਂ ਫਿਰ ਉਹ ਚੀਜ਼ ਦਾ ਅਸਰ ਰੋਟੀ ਪਾਣੀ ਦੇ ਵਿੱਚ ਵੀ ਆਉਂਦਾ। ਸੋ ਤਾਂ ਕਰਕੇ ਮੈਂ ਕਿਹਾ ਚਲੋ, ਨਾਲੇ ਮੇਰਾ ਮਨ ਸੀਗਾ, ਇੱਕ ਨਾ ਗਰਮੀ ਕਰਕੇ ਵੀ ਹੁੰਦਾ ਥੋੜ੍ਹਾ ਜਿਹਾ ਵੀ ਫਿਰ ਆਪਣਾ ਧਿਆਨ ਜਿਹਾ ਬਟਿਆ ਰਹਿੰਦਾ, ਆਪਾਂ ਨੂੰ ਗਰਮੀ ਮਹਿਸੂਸ ਨਹੀਂ ਹੁੰਦੀ ਹੈਗੀ ਅਤੇ ਫਿਰ ਨਾਲ ਨਾਲ ਬੰਦਾ ਸ਼ਬਦ ਸੁਣ ਲੈਂਦਾ, ਨਾਲ ਨਾਲ ਚਲੋ ਰੋਟੀ ਪਾਣੀ ਬਣ ਜਾਂਦਾ। ਇੱਥੇ ਜੀ ਮੈਂ ਪਹਿਲਾਂ ਕੁੱਤਿਆਂ ਦੀ ਰੋਟੀ ਲਾਹੀ ਸੀਗੀ ਅਤੇ ਮੈਂ ਕਿਹਾ ਵੀ ਪਹਿਲਾਂ ਉਹਨਾਂ ਦੀ ਲਾ ਦਾਂ ਤਾਂ ਕਿ ਅਰਮਾਨ ਫਿਰ ਟਾਈਮ ਸਿਰ ਪਾ ਕੇ ਵੀ ਵਿਹਲਾ ਹੋ ਜੂ, ਨਹੀਂ ਤਾਂ ਫਿਰ ਹਨੇਰੇ ਦੇ ਵਿੱਚ ਜੀ ਬਾਹਰ ਅੱਜ ਕੱਲ੍ਹ ਤੁਹਾਨੂੰ ਪਤਾ ਮੌਸਮ ਇੱਦਾਂ ਦਾ ਹੈ ਨਾ, ਮੂਹਰੇ ਹੁਣ ਭਾਦੋਂ ਦਾ ਮਹੀਨਾ ਚੜ੍ਹ ਜਾਣਾ ਵੀ ਪੜਦਾ ਜੀ ਵਾਲਾ, ਅਤੇ ਨਾ ਇਹੋ ਜਿਹੇ ਮੌਸਮ ਦੇ ਵਿੱਚ ਜੀਵ ਜੰਤੂ ਬਹੁਤ ਨਿਕਲਦੇ ਨੇ, ਤਾਂ ਕਰਕੇ ਮੈਂ ਕਿਹਾ ਵੀ ਚਲੋ ਦਿਨੇ ਦਿਨੇ ਖੜ੍ਹੇ ਵੀ ਪਾ ਦੂਗਾ। ਅਤੇ ਬਾਕੀ ਮੈਂ ਰੋਟੀ ਵੇਲ ਰਹੀ ਸੀ ਜੀ, ਜਿਹੜਾ ਆਪਾਂ ਮੰਗਾਇਆ ਨਾ ਚੋਪਿੰਗ ਬੋਰਡ, ਉਹਦੇ ਉੱਤੇ ਵੇਲ ਰਹੀ ਆਂਗੀ। ਚਕਲਾ ਤਾਂ ਵੈਸੇ ਹੈਗਾ ਗਾ, ਚਕਲਾ ਆਪਣਾ ਸਟੈਂਡ ਵਾਲਾ ਗਾ, ਅਤੇ ਉਹ ਫਿਰ ਸੈਲਫ 'ਤੇ ਰੱਖ ਕੇ ਥੋੜ੍ਹਾ ਜਿਹਾ ਐਂ ਵੀ ਔਖਾ ਜਿਹਾ ਹੁੰਦਾ ਰੋਟੀ ਉਹਦੇ ਨਾਲ ਵੇਲਣੀ। ਅਤੇ ਇਹ ਮੰਮੀ ਕਹਿੰਦੇ ਵੀ ਇਹਦੇ 'ਤੇ ਰੋਟੀ ਵੇਲੀ ਬਹੁਤ ਸੋਹਣੀ ਜਾਂਦੀ ਆ, ਉਹਨਾਂ ਨੇ ਪਹਿਲਾਂ ਵੇਲ ਕੇ ਦੇਖੀ ਸੀ, ਹੁਣ ਮੈਂ ਵੀ ਇਹਦੇ 'ਤੇ ਵੇਲ ਲੈਂਦੀ ਹਾਂ। ਅਤੇ ਮੇਰੇ ਕੋਲ ਦੂਸਰਾ ਵੀ ਸੀਗਾ ਵੈਸੇ ਚਕਲਾ ਤਾਂ ਜੀ ਬਿਨਾਂ ਸਟੈਂਡ ਤੋਂ, ਉਹ ਇੱਕ ਵਾਰੀ ਨਾ ਮੈਂ ਰੋਟੀ ਲਾ ਕੇ ਹਟੀ ਅਤੇ ਮੇਰੇ ਹੱਥ 'ਚੋਂ ਛੁੱਟ ਗਿਆ, ਨੀਚੇ ਡਿੱਗਣ ਸਾਰ ਉਹਦੇ ਚਾਰ ਟੋਟੇ ਹੋ ਗਏ। ਅਤੇ ਹੁਣ ਮੈਂ ਸੋਚ ਵੀ ਰਹੀ ਸੀ, ਮੈਂ ਕਿਹਾ ਵੀ ਇੱਕ ਉਹ ਵੀ ਲਿਆ ਕੇ ਰੱਖੀਏ ਬਿਨਾਂ ਸਟੈਂਡ ਤੋਂ, ਜਿਵੇਂ ਸੈਲਫ 'ਤੇ ਰੋਟੀ ਲਾਉਣੀ ਆ ਹੈ ਨਾ। ਅਤੇ ਵੈਸੇ ਕਈ ਲੋਕ ਤਾਂ ਸੈਲਫ 'ਤੇ ਵੀ ਰੋਟੀ ਵੇਲ ਲੈਂਦੇ ਨੇ, ਪਰ ਆਪਣਾ ਜਿਹੜੀ ਸੈਲਫ ਆ ਜੀ ਸੀਮੈਂਟ ਦਾ ਗਾ, ਫਿਰ ਉਹਦਾ ਕਰਕੇ ਜੇ ਪੱਥਰ ਦਾ ਹੋਵੇ ਤਾਂ ਤਾਂ ਚਲੋ ਫਿਰ ਵੀ ਸੋਚ ਲੈਂਦਾ ਬੰਦਾ, ਅਤੇ ਪਰ ਨਹੀਂ ਪੱਥਰ ਜਿਹੜਾ ਸੀਮੈਂਟ ਵਾਲੇ ਇਹਦੇ ਵਿੱਚ ਤਾਂ ਫਿਰ ਵਹਿਮ ਜਿਹਾ ਰਹਿੰਦਾ, ਵਿੱਚ ਹੀ ਸੀਮੈਂਟ ਜਿਹਾ ਲਹੀ ਜਾਂਦਾ। ਅਤੇ ਬਾਕੀ ਜਿਹੜਾ ਸਟੈਂਡ ਵਾਲਾ ਆਪਣਾ ਚਕਲਾ ਉਹ ਮੈਂ ਹੁਣ ਉੱਪਰ ਰੱਖਤਾ, ਕਿਉਂਕਿ ਹੁਣ ਜਿਵੇਂ ਮੂਹਰੇ ਸਰਦੀਆਂ ਆਉਣਗੀਆਂ, ਸਰਦੀਆਂ ਵੇਲੇ ਫਿਰ ਆਪਾਂ ਚੁੱਲ੍ਹੇ 'ਤੇ ਰੋਟੀ ਪਾਣੀ ਜਿਵੇਂ ਹੈ ਨਾ ਮੱਕੀ ਦੀ ਰੋਟੀ ਹੋ ਗਈ ਜਾਂ ਪਰੌਂਠੇ ਹੋ ਗਏ ਜਾਂ ਮੇਥੇ ਵਾਲੀ ਰੋਟੀ ਹੋ ਗਈ, ਉਹ ਆਪਾਂ ਚੁੱਲ੍ਹੇ 'ਤੇ ਬਣਾਇਆ ਕਰਨੀ ਆ, ਫਿਰ ਉਦੋਂ ਉਹਦੀ ਲੋੜ ਪੈਂਦੀ ਹੈਗੀ ਉਹ ਸਟੈਂਡ ਦੀ, ਕਿਉਂਕਿ ਆਪਣੇ ਬਾਹਰ ਵੀ ਤੁਹਾਨੂੰ ਪਤਾ ਹੀ ਵੀ ਕੱਚਾ ਜੀ, ਫਿਰ ਉਦੋਂ ਐਂ ਹੁੰਦਾ ਵੀ ਥੱਲੇ ਦੂਜਾ ਚਕਲਾ ਜੇ ਧਰਦੇ ਹਾਂ ਫਿਰ ਮਿੱਟੀ ਵਗੈਰਾ ਦਾ ਨਾਲ ਰੋਟੀ ਦੇ ਲੱਗਣ ਦਾ ਐਂ ਡਰ ਜਿਹਾ ਰਹਿੰਦਾ, ਤਾਂ ਸਟੈਂਡ ਵਾਲਾ ਵੀ ਚੁੱਲ੍ਹੇ ਕੋਲ ਵਧੀਆ ਰਹਿੰਦਾ ਗਾ। ਅਤੇ ਫਿਰ ਉਹ ਚੱਕ ਕੇ ਮੈਂ, ਮੰਮੀ ਨੇ ਤਾਂ ਸਾਈਡ 'ਤੇ ਰੱਖਤਾ ਸੀ, ਮੈਂ ਫਿਰ ਉੱਪਰ ਰੱਖਤਾ ਪਰਸੱਤੀ ਦੇ। ਮੈਂ ਕਿਹਾ ਵੀ ਚਲੋ ਜਦੋਂ ਫਿਰ ਹੁਣ ਇਹਨੂੰ ਯੂਜ਼ ਹੀ ਨਹੀਂ ਕਰਨਾ ਹਾਲੇ, ਕਿਉਂਕਿ ਹਾਲੇ ਮਹੀਨਾ ਡੇਢ ਮਹੀਨਾ ਤਾਂ ਨਹੀਂ ਇਸਤੇਮਾਲ ਆਪਾਂ ਉਹਨੂੰ ਕਰਾਂਗੇ, ਅਤੇ ਜਦੋਂ ਸਾਗ ਵਗੈਰਾ ਆਉਣ ਲੱਗ ਗਿਆ ਅਤੇ ਫਿਰ ਉਦੋਂ ਜ਼ਰੂਰ। ਬਾਕੀ ਹੁਣ ਵੇਟ ਆ ਵੀ ਕਦੋਂ ਹੈ ਨਾ ਸਰਦੀਆਂ ਆ ਜਾਣ, ਕਦੋਂ ਸਾਗ ਆਵੇ, ਕਦੋਂ ਮੇਥੇ ਆਉਣ, ਮੂਲੀਆਂ ਵਾਲੀਆਂ ਰੋਟੀਆਂ ਵਗੈਰਾ, ਕਿਉਂਕਿ ਉਦੋਂ ਆਪਸ਼ਨ ਜ਼ਿਆਦਾ ਹੋ ਜਾਂਦੀ ਆ। ਫਿਰ ਉਦੋਂ ਬੱਚੇ ਵੀ ਖੁਸ਼ ਹੋ ਕੇ ਰੋਟੀ ਪਾਣੀ ਖਾ ਲੈਂਦੇ ਨੇ, ਕਿਉਂਕਿ ਜਦੋਂ ਅਲੱਗ-ਅਲੱਗ ਚੀਜ਼ਾਂ ਹੁੰਦੀਆਂ। ਗਰਮੀਆਂ ਦੇ ਵਿੱਚ ਤਾਂ ਆਪਦਾ ਵੀ ਚਿੱਤ ਨਹੀਂ ਕਰਦਾ, ਰੋਜ਼ ਕੱਦੂ ਲੌਕੀ ਉਹੀ ਖਾ, ਇੱਕੋ ਹੀ ਇੱਕ ਤਰ੍ਹਾਂ ਦੇ ਸਾਰਿਆਂ ਦਾ ਟੇਸਟ ਹੁੰਦਾ ਹੈ ਨਾ, ਚਾਹੇ ਅਲੱਗ-ਅਲੱਗ ਚੀਜ਼ਾਂ, ਪਰ ਉੱਨੀ ਵੀਹ ਦਾ ਫਰਕ ਪੈਂਦਾ ਬਸ ਇਹਨਾਂ ਦਾ।
ਲਓ ਜੀ, ਮੈਂ ਇੱਥੇ ਰੋਟੀ ਵੀ ਬਣਾ ਲਈ ਆ ਫਟਾਫਟ ਅਤੇ ਮੇਰੀ ਲਾਸਟ ਰੋਟੀ ਰਹਿ ਗਈ ਸੀਗੀ ਅਤੇ ਨਾਲ ਨਾਲ ਮੈਂ ਇੱਥੋਂ ਪਰਾਤ ਵੀ ਚੱਕਤੀ, ਕਿਉਂਕਿ ਮੈਂ ਫਿਰ ਫਟਾਫਟ ਹਵਾ ਲੈ ਕੇ ਜਾਣਾ ਨਹਾਉਣ, ਫਿਰ ਜੋਤ ਧੂਫ ਕਰਨੀ ਆ ਜੀ। ਫਿਰ ਇਹ ਹੁੰਦਾ ਗਾ ਹੈ ਨਾ ਵੀ ਲੇਟ ਨਾ ਹੋ ਜਾਈਏ, ਫਟਾਫਟ ਆਪਦਾ ਇੱਧਰੋਂ ਨਿਬੇੜ ਕੇ ਫਿਰ ਮੈਂ ਉੱਧਰ ਨੂੰ ਜਾਵਾਂ। ਅਤੇ ਲਓ ਜੀ, ਮੈਂ ਇੱਥੋਂ ਆਟਾ ਵੀ ਚੱਕਤਾ ਸੀ ਅਤੇ ਬਾਕੀ ਸੈਲਫ 'ਤੇ ਕੱਪੜਾ ਮੈਂ ਇੱਥੇ ਮਾਰਤਾ, ਗੈਸ ਚੁੱਲ੍ਹੇ 'ਤੇ ਨਹੀਂ ਮਾਰਿਆ ਕਿਉਂਕਿ ਗਰਮ ਹੋਇਆ ਵਾ ਹੁੰਦਾ ਨਾ ਗੈਸ ਚੁੱਲ੍ਹਾ। ਅਤੇ ਬਾਕੀ ਸਾਰੇ ਹਾਂਜੀ, ਲਓ ਜੀ, ਇੱਥੇ ਹੁਣ ਮੈਂ ਨਹਾ ਕੇ ਆ ਗਈ ਸੀਗੀ ਅਤੇ ਹੁਣ ਮੈਂ ਲਾ ਰਹੀ ਸੀ ਜੋਤ ਧੂਫ। ਅਤੇ ਅੱਜ ਮੈਂ ਪਾਠ ਤਾਂ ਨਹੀਂ ਕੀਤਾ ਕਿਉਂਕਿ ਥੋੜ੍ਹਾ ਲੇਟ ਹੋ ਗਿਆ ਸੀ, ਬਟ ਜੋਤ ਧੂਫ ਜ਼ਰੂਰ ਕਰਤੀ ਸੀ। ਪਹਿਲਾਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਜੀ ਵੀ ਆਥਣ ਵੇਲੇ ਜਦੋਂ ਵੀ ਮੈਨੂੰ ਟਾਈਮ ਮਿਲਦਾ, ਆਥਣ ਵੇਲੇ ਫਿਰ ਮੈਂ ਰਹਿਰਾਸ ਸਾਹਿਬ ਦਾ ਵੀ ਕਦੇ ਕਦੇ ਕਰੀਦਾ, ਅਤੇ ਜਦੋਂ ਮੰਮੀ ਆਏ ਹੁੰਦੇ ਆ ਉਦੋਂ ਫਿਰ ਮੈਂ ਡੇਲੀ ਕਰ ਲੈਂਦੀ ਹਾਂ ਰਹਿਰਾਸ ਸਾਹਿਬ ਵੀ, ਕਿਉਂਕਿ ਆਥਣ ਵੇਲੇ ਥੋੜ੍ਹਾ ਜਿਹਾ ਜੀ ਐਂ ਹੁੰਦਾ ਕੰਮ ਧੰਦੇ ਜ਼ਿਆਦਾ ਹੁੰਦੇ ਨੇ ਅਤੇ ਫਿਰ ਇੱਕ ਹੁੰਦਾ ਵੀ ਟਾਈਮ 'ਤੇ ਸਾਰਾ ਰੋਟੀ ਪਾਣੀ ਦਾ ਵੀ ਕੰਮ ਕਰਨਾ, ਤਾਂ ਕਰਕੇ ਫਿਰ ਆਥਣ ਵੇਲੇ ਜੋਤ ਧੂਫ ਇਕੱਲੀ ਕਰ ਲਈਦਾ, ਨਹੀਂ ਤਾਂ ਪਾਠ ਕਈ ਵਾਰੀ ਕਰ ਲਈਦਾ। ਲਓ ਜੀ, ਇੱਥੇ ਹੁਣ ਮੇਰੀ ਜੋਤ ਧੂਫ ਵੀ ਹੋ ਗਈ ਆ ਕੰਪਲੀਟ।
ਹਾਂਜੀ, ਲਓ ਜੀ, ਹੁਣ ਆਪਣੇ ਘਰ ਜਿਹੜੇ ਕੰਮ ਧੰਦੇ ਆ ਉਹ ਕੰਪਲੀਟ ਹੋ ਗਏ। ਆਪਾਂ ਬੈਠੇ ਆ ਹੁਣ ਅੰਦਰ। ਅਰਮਾਨ ਦੇ ਜਿਹੜੇ ਡੈਡੀ ਨੇ ਜੀ ਉਹ ਗਏ ਨੇ ਦਵਾਈ ਲੈਣ, ਕਿਉਂਕਿ ਉਹਨਾਂ ਦੀ ਕੋਰ ਪੱਕ ਗਈ ਸੀ। ਫਿਰ ਉਹ ਕਹਿੰਦੇ ਮੈਨੂੰ ਧਾਰ ਕੱਢਣ 'ਚ ਪ੍ਰੋਬਲਮ ਹੁੰਦੀ ਹੈ, ਫਟਾਫਟ ਜਾ ਕੇ ਦਵਾਈ ਲਿਆਵਾਂ, ਕਿਉਂਕਿ ਦਿਨੇ ਉਹਨਾਂ ਨੂੰ ਟਾਈਮ ਹੀ ਨਹੀਂ ਮਿਲਦਾ। ਤੇ ਬਾਕੀ ਅਰਮਾਨ ਨੂੰ ਆ ਰਹੀ ਹੁਣ ਨੀਂਦ। ਮੈਂ ਕਿਹਾ ਮੈਂ ਨਾਲ ਨਾਲ ਫਟਾਫਟ ਵੀਡੀਓ ਕੰਪਲੀਟ ਕਰ ਲਾਂ, ਕਿਉਂਕਿ ਫਿਰ ਮੈਂ ਵੀਡੀਓ ਐਡਿਟ ਕਰਕੇ ਫਿਰ ਸੌਣਾ ਹਨਾ। ਤੇ ਉਸ ਤੋਂ ਇੱਕ ਚੀਜ਼ ਜੀ ਹੋਰ, ਅੱਜ ਆਪਾਂ ਇੱਕ ਜਿਹੜੀ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਜਾ ਰਹੇ ਹਾਂ, ਇਹ ਵੀ ਆਪਣੇ ਇੱਕ ਵਿਊਅਰਸ ਨੇ ਮੈਸੇਜ ਭੇਜਿਆ ਸੀ ਆਪਾਂ ਨੂੰ ਕਈ ਦਿਨ ਪਹਿਲਾਂ, ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਸਾਡੀ ਸਟੋਰੀ ਜਿਹੜੀ ਜ਼ਰੂਰ ਸ਼ੇਅਰ ਕਰਿਓ। ਸੋ ਅਗਰ ਤੁਸੀਂ ਵੀ ਸਾਡੇ ਨਾਲ ਜੀ ਇੱਦਾਂ ਦੀ ਕੋਈ ਸਟੋਰੀ ਆਪਦੀ ਸ਼ੇਅਰ ਕਰਨਾ ਚਾਹੁੰਦੇ ਹੋ, ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦੇ ਹੋ, ਚਾਹੇ ਗੁਰਬਾਣੀ ਦੇ ਸੰਬੰਧ ਦਾ, ਤੁਸੀਂ ਜ਼ਰੂਰ ਸਾਨੂੰ ਮੈਸੇਜ ਜ਼ਰੂਰ ਕਰਿਓ। ਤੇ ਚਲੋ ਜੀ, ਆਪਾਂ ਟਾਈਮ ਵੇਸਟ ਕਰੇ ਬਿਨਾਂ ਹੁਣ ਫਟਾਫਟ ਵੀਡੀਓ ਨੂੰ ਅੱਗੇ ਕੰਟੀਨਿਊ ਕਰਦੇ ਹਾਂ, ਨਹੀਂ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਊ। ਸੋ ਜੀ ਆਪਣਾ ਜਿਹੜਾ ਵੀਰ ਆ, ਬਾਕੀ ਜੀ ਇੱਕ ਚੀਜ਼ ਹੋਰ, ਆਪਾਂ ਨਾ ਪੁਆਇੰਟ ਟੂ ਪੁਆਇੰਟ ਗੱਲ ਕਰਾਂਗੇ। ਵੈਸੇ ਮੈਸੇਜ ਤਾਂ ਉਹਨਾਂ ਨੇ ਬਹੁਤ ਵੱਡਾ ਭੇਜਿਆ ਸੀ, ਪਰ ਆਪਾਂ ਮੇਨ ਮੇਨ ਗੱਲ ਜੀ ਕਰਾਂਗੇ ਤੁਹਾਡੇ ਨਾਲ, ਹਨਾ। ਤਾਂ ਉਹਨਾਂ ਨੇ ਕਿਹਾ, ਕਹਿੰਦੇ ਮੈਂ ਕੁਛ ਟਾਈਮ ਪਹਿਲਾਂ ਦੀ ਗੱਲ ਆ ਵੀ ਮੈਂ ਪੜ੍ਹਦਾ ਹੁੰਦਾ ਸੀ ਤੇ ਮੈਂ ਪੜ੍ਹਾਈ ਦੇ ਨਾਲ ਨਾਲ ਗੈਰੇਜ ਦਾ ਕੰਮ ਵੀ ਕਰਦਾ ਸੀ। ਕਹਿੰਦੇ ਮੈਂ ਪੜ੍ਹ ਕੇ ਆਉਣਾ, ਮੈਂ ਗੈਰੇਜ ਦਾ ਕੰਮ ਕਰਨਾ, ਉਸ ਤੋਂ ਬਾਅਦ ਪਸ਼ੂ ਵੀ ਸਾਂਭਦਾ ਸੀ, ਸਾਡੇ ਦੁੱਧ ਦਾ ਕੰਮ ਵੀ ਸੀ। ਕਹਿੰਦੇ ਇੱਕ ਮੇਰਾ ਭਾਈ ਸੀ, ਉਹ ਵਿਆਹਿਆ ਹੋਇਆ ਸੀ, ਉਹ ਅਲੱਗ ਰਹਿੰਦਾ ਸੀ। ਮੇਰੀ ਇੱਕ ਭੈਣ ਸੀ, ਕਹਿੰਦੇ ਉਹ ਵੀ ਵਿਆਹੀ ਹੋਈ ਹੈ। ਕਹਿੰਦੇ ਮੇਰੀ ਸਾਡੀ ਜਿਹੜੀ ਜ਼ਿੰਦਗੀ ਸੀ ਨਾ ਬਹੁਤ ਸੋਹਣੀ ਚੱਲ ਰਹੀ ਸੀ, ਸਾਡੇ ਪੈਸੇ ਦੀ ਕੋਈ ਕਮੀ ਨਹੀਂ ਸੀ, ਸਾਡੇ ਮਤਲਬ ਕਹਿੰਦੇ ਮੇਰੇ ਰੱਬ ਵੀ ਚੇਤੇ ਨਹੀਂ ਸੀ ਵੀ ਇੰਨਾ ਸੁੱਖ ਸੀ ਘਰ ਦੇ ਵਿੱਚ, ਵੀ ਇੱਕ ਤਰ੍ਹਾਂ ਦਾ ਸਵਰਗ ਸੀ। ਕਹਿੰਦੇ ਮੇਰੀ ਭੈਣ ਨੇ ਆਉਣਾ ਤਾਂ ਉਹਨੇ ਮੈਨੂੰ ਕਹਿਣਾ ਵੀ ਮੈਨੂੰ ਸ਼ਰਮ ਆਉਂਦੀ ਹੈ ਵੀ ਤੂੰ ਗੈਰੇਜ ਦਾ ਕੰਮ ਕਰਦਾ ਕਿਉਂਕਿ ਤੇਰੇ ਕੱਪੜੇ ਖਰਾਬ ਹੋ ਜਾਂਦੇ ਨੇ। ਕਹਿੰਦੇ ਪਰ ਮੈਨੂੰ ਸ਼ਰਮ ਨਹੀਂ ਸੀ ਆਉਂਦੀ, ਮੈਨੂੰ ਖੁਸ਼ੀ ਮਹਿਸੂਸ ਹੁੰਦੀ ਸੀ ਕਿਉਂਕਿ ਮੈਂ ਆਪਦੀ ਮਿਹਨਤ ਕਰਕੇ ਖਾਂਦਾ ਸੀ।
ਫਿਰ ਕਹਿੰਦੇ ਉਸ ਤੋਂ ਬਾਅਦ ਹੌਲੀ ਹੌਲੀ ਕਹਿੰਦੇ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਤੂਫਾਨ ਆ ਉਹਨੇ ਦਸਤਕ ਦੇਣੀ ਸ਼ੁਰੂ ਕੀਤੀ। ਕਹਿੰਦੇ ਮੇਰਾ ਭਾ ਮੇਰੀ ਭੈਣ ਤੇ ਜਿਹੜਾ ਮੇਰਾ ਜੀਜਾ ਉਹ ਘਰ ਆਉਂਦੇ ਜਾਂਦੇ ਸੀਗੇ। ਕਹਿੰਦੇ ਉਹਨਾਂ ਨੇ ਮੰਮੀ ਨੂੰ ਕਿਹਾ ਵੀ ਤੂੰ ਲੋਕਾਂ ਨਾਲ ਵਰਤਿਆ ਕਰ, ਲੋਕਾਂ ਦੇ ਆਇਆ ਜਾਇਆ ਕਰ। ਕਹਿੰਦੇ ਮੇਰੀ ਮਾਂ ਨੇ ਉਸ ਤੋਂ ਬਾਅਦ ਲੋਕਾਂ ਦੇ ਆਉਣਾ ਜਾਣਾ ਸ਼ੁਰੂ ਕਰ ਦਿੱਤਾ, ਸ਼ਰੀਕਾਂ ਦੇ ਵੀ। ਕਹਿੰਦੇ ਇੱਕ ਪਿੰਡ 'ਚ ਸਾਡੇ ਗਲਤ ਲੇਡੀ ਸੀ, ਉਹਦੇ ਨਾਲ ਗੱਲਾਂ 'ਚ ਆ ਗਏ, ਕਹਿੰਦੇ ਗਲਤ ਰਸਤੇ 'ਤੇ ਵੀ ਚੱਲ ਪਏ। ਕਹਿੰਦੇ ਮੈਂ ਆਪਣੀ ਮਾਂ ਨੂੰ ਬਹੁਤ ਸਮਝਾਇਆ ਪਰ ਨਹੀਂ ਕਹਿੰਦੇ ਉਹ ਮੰਨੀ। ਉਸ ਤੋਂ ਬਾਅਦ ਕਹਿੰਦੇ ਮੈਂ ਆਪਣੀ ਭੈਣ ਨੂੰ ਵੀ ਕਿਹਾ ਵੀ ਤੁਸੀਂ ਇਹਨੂੰ ਸਮਝਾਓ। ਕਹਿੰਦੇ ਮੇਰੀ ਭੈਣ ਕਹਿੰਦੀ ਵੀ ਤੂੰ ਇੱਦਾਂ ਕਰ, ਤੂੰ ਇੱਥੇ ਸਾਡੇ ਕੋਲੇ ਆ ਕੇ ਰਹਿ ਲਾ, ਨਾਲੇ ਤੂੰ ਆਪਦਾ ਫੈਕਟਰੀ 'ਚ ਲੱਗ ਜੀ ਅਤੇ ਆਪਦਾ ਖਰਚਾ ਪਾਣੀ, ਰੋਟੀ ਪਾਣੀ ਦਾ ਖਰਚਾ ਪਾਣੀ ਤੂੰ ਸਾਨੂੰ ਦੇ ਦਿਆ ਕਰੀ, ਨਾਲ ਨਾਲ ਕਹਿੰਦੇ ਤੂੰ ਆਪਣੇ ਜਿਹੜਾ ਜੀਜਾ ਉਹਦੇ ਨਾਲ ਨਾ ਖੇਤੀਬਾੜੀ ਦੇ ਵਿੱਚ ਹੱਥ ਵਟਾਈ। ਠੀਕ ਹੈ ਜੀ। ਕਹਿੰਦੇ ਮੈਂ ਮਤਲਬ ਕਿ ਬਹੁਤ ਪਰੇਸ਼ਾਨ ਹੋ ਗਿਆ ਜਦੋਂ ਕਹਿੰਦੇ ਵੀ ਮੇਰੀ ਮਾਂ ਨੇ ਹੋਰ ਵੀ ਕਾਫੀ ਪੁੱਠੇ ਸਿੱਧੇ ਕੰਮ ਕਹਿੰਦੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਕਹਿੰਦੇ ਵੀ ਮੈਂ ਆਪਣੀ ਮਾਂ ਨੂੰ ਫਿਰ ਸਮਝਾਇਆ, ਉਹ ਸਮਝੇ ਨਹੀਂ। ਉਸ ਤੋਂ ਬਾਅਦ ਕਹਿੰਦੇ ਵੀ ਮੇਰੀ ਮਾਂ ਨੇ ਮੈਨੂੰ ਮਰਵਾਉਣ ਦੀ ਕੋਸ਼ਿਸ਼ ਵੀ ਕੀਤੀ, ਮੇਰੇ ਉੱਤੇ ਟਰੱਕ ਚੜਵਾਉਣ ਦੀ ਕਹਿੰਦੇ। ਤੇ ਉਸ ਤੋਂ ਬਾਅਦ ਕਹਿੰਦੇ ਮੈਨੂੰ ਨਸ਼ੇ ਦੀਆਂ ਗੋਲੀਆਂ ਵੀ ਇੱਕ ਦਵਾਈ ਦੀ ਜਗ੍ਹਾ ਦਿੱਤੀਆਂ ਗਈਆਂ, ਵੀ ਮੇਰਾ ਜਿਹੜਾ ਬ੍ਰੇਨ ਆ ਵਾਸ਼, ਜਾਣੀ ਕਿ ਮੈਨੂੰ ਆਪਾਂ ਕਹਿੰਦੇ ਨਾ ਵੀ ਬ੍ਰੇਨ ਵਾਸ਼ ਕਰ ਦੇਣਾ, ਵੀ ਜੇ ਆਪਾਂ ਕਿਸੇ ਨੂੰ ਕਹੀਏ ਵੀ ਇੱਥੇ ਖੜ੍ਹ ਜਾ ਤਾਂ ਬੰਦਾ ਉੱਥੇ ਹੀ ਖੜ੍ਹ ਜੇ, ਆਪਾਂ ਕਹਿ ਦਈਏ ਬਹਿ ਜਾ ਤਾਂ ਬਹਿ ਜੇ, ਵੀ ਯਾਨੀ ਕਿ ਪੂਰਾ ਟੋਟਲ ਬ੍ਰੇਨ ਵਾਸ਼ ਕਰ ਦੇਣਾ ਹੈ ਨਾ, ਵੀ ਉਸ ਬੰਦੇ ਦੀਆਂ ਉਂਗਲੀਆਂ ਦੇ ਇਸ਼ਾਰਿਆਂ 'ਤੇ ਨੱਚਣਾ। ਸੋ ਕਹਿੰਦੇ ਵੀ ਇੱਦਾਂ ਚੱਲਦਾ ਰਿਹਾ ਸਭ ਕੁਛ। ਕਹਿੰਦੇ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਅਤੇ ਕਹਿੰਦੇ ਮੈਂ ਵੀ ਆਪਣੇ ਆਪ ਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਮੈਂ ਕਹਿੰਦੇ ਬਚ ਗਿਆ। ਯਾਨੀ ਕਿ ਉਹਨਾਂ ਨੇ ਦੋ ਤੋਂ ਤਿੰਨ ਵਾਰੀ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਖਤਮ ਕਰਨ ਦੀ। ਠੀਕ ਹੈ ਜੀ, ਕਿਉਂਕਿ ਜਦੋਂ ਘਰ ਦੇ ਵਿੱਚ ਜੀ ਕਲੇਸ਼ ਹੁੰਦਾ ਔਰ ਸਭ ਤੋਂ ਵੱਡੀ ਚੀਜ਼ ਜਦੋਂ ਹੈ ਨਾ ਆਪਣੇ ਮਾਂ-ਬਾਪ ਗਲਤ ਰਸਤਿਆਂ 'ਤੇ ਪੈ ਜਾਣ, ਕਿਉਂਕਿ ਫਿਰ ਲੋਕਾਂ ਤੋਂ ਗੱਲਾਂ ਝੱਲਣੀਆਂ ਵੀ ਕਿਤੇ ਔਖੀਆਂ ਹੁੰਦੀਆਂ ਨੇ। ਕਿਉਂਕਿ ਮੇਰੀ ਮੈਂ ਅਗਰ ਆਪਣੀ ਪਰਸਨਲ ਸੋਚ ਤੁਹਾਡੇ ਨਾਲ ਸ਼ੇਅਰ ਕਰਾਂ, ਮੇਰਾ ਪੁਆਇੰਟ ਜਿਹੜਾ ਹੈਗਾ, ਮੈਂ ਇਹ ਸੋਚਦੀ ਹਾਂ ਵੀ ਪੈਸਾ ਬੰਦਾ ਜ਼ਿੰਦਗੀ 'ਚ ਕਦੇ ਵੀ ਕਮਾ ਸਕਦਾ ਹੈ, ਪੈਸਾ ਤਾਂ ਆਉਂਦਾ ਅਤੇ ਜਾਂਦਾ ਰਹਿੰਦਾ, ਠੀਕ ਆ, ਲੇਕਿਨ ਜਿਹੜੀ ਇੱਜ਼ਤ ਹੁੰਦੀ ਆ ਨਾ, ਇੱਜ਼ਤ ਤੁਸੀਂ ਇੱਕ ਵਾਰੀ ਕਮਾ ਸਕਦੇ ਹੋ। ਤੁਸੀਂ ਇੱਕ ਵਾਰੀ ਇੱਕ ਦਾਗ ਲੱਗਿਆ ਨਾ, ਫਿਰ ਸਾਰੀ ਉਮਰ ਚਾਹੇ ਬੰਦਾ ਸੋਨੇ ਦਾ ਬਣ ਜੇ, ਉਹ ਦਾਗ ਨਹੀਂ ਕਦੇ ਲਹਿੰਦਾ। ਸੋ ਆਪਾਂ ਨੂੰ ਹਮੇਸ਼ਾ ਇੱਕ ਸਿਆਣੇ ਕਹਾਵਤ ਵੀ ਕਹਿੰਦੇ ਹੁੰਦੇ ਆ, ਕਹਿੰਦੇ ਜਿਹੜੀ ਇੱਜ਼ਤ ਆ ਨਾ, ਕਮਾਉਣ ਦੇ ਵਿੱਚ ਬੰਦਾ ਸਾਰੀ ਜ਼ਿੰਦਗੀ ਨਿਕਲ ਜਾਂਦੀ ਹੈ, ਲੇਕਿਨ ਗਵਾਉਣ ਦੇ ਲਈ ਇੱਕ ਸਕਿੰਟ ਕਾਫੀ ਹੈ, ਇੱਕ ਛੋਟੀ ਜਿਹੀ ਗਲਤੀ ਕਾਫੀ ਆ, ਹੈ ਨਾ। ਤਾਂ ਮੇਰਾ ਜਿਹੜਾ ਵੀਰ ਆ, ਆਪਾਂ ਕਹਿੰਦੇ ਹਾਂ ਵੀ ਬਹੁਤ ਵਧੀਆ ਇਹਨਾਂ ਦੀ ਸੋਚ ਸੀ ਵੀ ਆਪਣੀ ਮਾਂ ਨੂੰ ਸਮਝਾ ਰਹੇ ਸੀ, ਸਿੱਧੇ ਰਸਤੇ ਪਾ ਰਹੇ ਸੀ ਵੀ ਇੱਦਾਂ ਨਹੀਂ ਇੱਦਾਂ ਤੁਸੀਂ ਕਰੋ, ਹੈ ਨਾ। ਕਿਉਂਕਿ ਕਿਤੇ ਨਾ ਕਿਤੇ ਓਬਵੀਅਸਲੀ ਆਪਾਂ ਅਗਰ ਉਹਨਾਂ ਦੀ ਜਗ੍ਹਾ 'ਤੇ ਰੱਖ ਕੇ ਦੇਖੀਏ ਤਾਂ ਫਿਰ ਉਹ ਚ ਚੀਜ਼ਾਂ ਝੱਲਣੀਆਂ ਬਹੁਤ ਔਖੀਆਂ ਹੁੰਦੀਆਂ ਨੇ। ਕਹਿਣਾ ਬਹੁਤ ਸੌਖਾ ਹੁੰਦਾ, ਲੇਕਿਨ ਝੱਲਣੀਆਂ ਬਹੁਤ ਔਖੀਆਂ ਹੁੰਦੀਆਂ ਨੇ ਅਤੇ ਹਰ ਕੋਈ ਇਹ ਗੱਲ ਨਹੀਂ ਝੱਲ ਸਕਦਾ ਜੀ। ਕਈ ਲੋਕ ਤਾਂ ਆਪਾਂ ਦੇਖਦੇ ਹਾਂ ਵੀ ਬੱਚੇ ਦੇਖ ਕੇ ਅਣਦੇਖੇ ਵੀ ਕਰ ਦਿੰਦੇ ਨੇ, ਲੇਕਿਨ ਕਈ ਅਣਖ ਵਾਲੇ ਵੀ ਹੁੰਦੇ ਨੇ ਜੀ। ਜਿਹੜੇ ਅਣਖ ਵਾਲੇ ਹੁੰਦੇ ਨੇ ਉਹ ਕਦੇ ਨਹੀਂ ਚਾਹੁੰਦੇ ਵੀ ਸਾਡੇ ਮਾਂ-ਬਾਪ ਜਾਂ ਸਾਡਾ ਭੈਣ ਭਾਈ ਇਸ ਰਸਤੇ 'ਤੇ ਚੱਲੇ, ਹੈ ਨਾ। ਚਲੋ ਮੈਰਿਜ ਤੋਂ ਪਹਿਲਾਂ ਅਗਰ ਤੁਸੀਂ ਅਨਮੈਰਿਡ ਹੋ, ਤੁਸੀਂ ਕਿਤੇ ਮੈਰਿਜ ਕਰਾ ਰਹੇ ਹੋ, ਕਰਾ ਲਈ ਆ, ਲਵ ਮੈਰਿਜ ਹੋਈ, ਕੋਈ ਉਹ ਵੀ ਵੱਡੀ ਗੱਲ ਨਹੀਂ, ਉਹ ਅਲੱਗ ਚੀਜ਼ ਆ। ਬਟ ਮੈਰਿਜ ਤੋਂ ਬਾਅਦ ਕਿਸੇ ਦੇ ਕਿਸੇ ਗਲਤ ਰਸਤੇ 'ਤੇ ਜਾਣਾ, ਆਪਣੇ ਹਸਬੈਂਡ ਨੂੰ ਜਾਂ ਵਾਈਫ ਨੂੰ ਚੀਟ ਕਰਨਾ, ਹੈ ਨਾ, ਉਹਨੂੰ ਧੋਖਾ ਦੇਣਾ ਜਾਂ ਆਪਣੇ ਬੱਚਿਆਂ ਲਈ ਕਲੰਕ ਖੱਟਣਾ, ਤਾਂ ਇਸ ਤੋਂ ਵੱਡੀ ਬੇਸ਼ਰਮੀ ਕੋਈ ਨਹੀਂ, ਕਿਉਂਕਿ ਫਿਰ ਉਹ ਉਹ ਇੱਜ਼ਤ ਹੀ ਹੈ ਨਹੀਂ ਆਪਣੀ, ਆਪਾਂ ਉਹ ਗਵਾ ਚੁੱਕੇ ਹਾਂ। ਸੋ ਉਹ ਤੋਂ ਬਾਅਦ ਆਪਾਂ ਸੋਨੇ ਦਾ ਵੀ ਬਣ ਜਾਈਏ ਤਾਂ ਨਹੀਂ, ਉਹ ਚੀਜ਼ ਨਹੀਂ ਬਣਦੀ ਫਿਰ, ਹੈ ਨਾ। ਤਾਂ ਇੱਥੇ ਉਹ ਸਹੀ ਸੀਗੇ। ਅਤੇ ਉਸ ਤੋਂ ਬਾਅਦ ਇੱਕ ਚੀਜ਼ ਆਪਾਂ ਹੋਰ ਗੱਲ ਕਰਾਂਗੇ ਵੀ ਜਿਹੜੀ ਉਹ ਭੈਣ ਮੇਰੀ ਨੇ ਮਤਲਬ ਕਿ ਇੱਦਾਂ ਹੈ ਨਾ ਉਹਨੂੰ ਕਿਹਾ ਵੀ ਤੁਸੀਂ ਮੇਰੇ ਕੋਲ ਆ ਕੇ ਰਹੋ। ਮੇਰੇ ਖਿਆਲ ਦੇ ਵਿੱਚ ਸਮਝਦਾਰੀ ਇਸ ਚੀਜ਼ ਦੀ ਸੀ ਵੀ ਉਹਨਾਂ ਨੂੰ ਆਪਣੀ ਮਾਂ ਨੂੰ ਸਮਝਾਉਣਾ ਚਾਹੀਦਾ ਸੀ ਵੀ ਤੂੰ ਇਹ ਗਲਤ ਕਰ ਰਹੀ ਹੈ, ਕਿਉਂਕਿ ਕਲੰਕ ਜਿਹੜਾ ਉਹ ਸਿਰਫ ਬੇਟਿਆਂ ਲਈ ਨਹੀਂ ਖੱਟਿਆ ਜਾਂਦਾ, ਬੇਟੀ ਲਈ ਵੀ ਬਰਾਬਰ ਹੀ ਹੋ ਜਾਂਦਾ, ਹੈ ਨਾ। ਤਾਂ ਉਹਨੂੰ ਸਮਝਾਉਣਾ ਚਾਹੀਦਾ ਸੀ ਵੀ ਇਹ ਤੂੰ ਗਲਤ ਕਰ ਰਹੀ ਹੈ ਮਾਂ, ਵੀ ਤੂੰ ਇੱਦਾਂ ਨਹੀਂ ਇੱਦਾਂ ਕਰ। ਅਤੇ ਜੇ ਕਹਿੰਦੇ ਹੁੰਦੇ ਨੇ ਇੱਕ ਚੀਜ਼ ਹੋਰ ਤੁਸੀਂ ਦੇਖਿਓ, ਨੂੰਹ ਦੀ ਨਾ ਸੁਣਨ ਮਾਂ ਬਾਪ, ਪਰ ਧੀ ਦੀ ਹਮੇਸ਼ਾ ਸੁਣਦੇ ਨੇ। ਸੋ ਧੀ ਚਾਹੇ ਤਾਂ ਸਮਝਾ ਸਕਦੀ ਹੈ ਮਾਂ ਬਾਪ ਨੂੰ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ, ਇੱਦਾਂ ਨਹੀਂ ਇੱਦਾਂ ਕਰੋ, ਜਾਂ ਜਿਹਦਾ ਜਿਹੜਾ ਮਤਲਬ ਕਿ ਜ਼ਿਆਦਾ ਨੇੜੇ ਹੁੰਦਾ ਮਾਂ ਬਾਪ ਦੇ ਉਹ ਸਮਝਾ ਸਕਦਾ ਵੀ ਤੁਸੀਂ ਇੱਦਾਂ ਨਹੀਂ ਇੱਦਾਂ ਕਰੋ, ਆਹ ਗਲਤ ਆ ਅਤੇ ਆਹ ਸਹੀ ਆ। ਅਤੇ ਪਰ ਜੇ ਉਹ ਸਮਝਾਵੇ ਨਾ, ਉਹ ਇਨਸਾਨ ਸਮਝਾਵੇ ਨਾ ਜਾਂ ਧੀ ਪੁੱਤ ਸਮਝਾਵੇ ਨਾ, ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਉਹ ਵੀ ਰਾਜੀ ਨੇ ਇਸ ਚੀਜ਼ ਦੇ ਵਿੱਚ ਵੀ ਇਹ ਚੀਜ਼ ਇੱਦਾਂ ਹੋ ਰਹੀ ਹੈ, ਹੈ ਨਾ, ਚਾਹੇ ਫਿਰ ਉਹ ਕਿਸੇ ਵੀ ਮਾਮਲੇ ਦੇ ਵਿੱਚ ਹੋਵੇ। ਸੋ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ, ਉਹ ਚਾਹੁੰਦੇ ਤਾਂ ਸਭ ਕੁਛ ਠੀਕ ਹੋ ਸਕਦਾ ਸੀ। ਅਤੇ ਇੱਕ ਤਾਂ ਇਹ ਉਹਨਾਂ ਦੀ ਗਲਤੀ ਹੈ, ਅਤੇ ਦੂਸਰਾ ਮੈਂ ਆਪਣੇ ਇਸ ਵੀਰ ਨੂੰ ਵੀ ਜ਼ਰੂਰ ਮੈਸੇਜ ਇਹ ਦੇਣਾ ਚਾਹੂੰਗੀ ਕਿ ਦੇਖੋ, ਜੋ ਜ਼ਿੰਦਗੀ ਦੇ ਵਿੱਚ ਆਪਣੇ ਘਟ ਜਾਂਦਾ ਹੈ ਨਾ, ਜਾਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਚੀਜ਼ ਹੋ ਜਾਂਦੀ ਆ, ਪਿੱਛੇ ਪਾਸਟ ਹੋ ਗਿਆ, ਨਿਕਲ ਗਈ ਜਿਹੜੀ ਚੀਜ਼, ਉਹਨੂੰ ਆਪਾਂ ਬਦਲ ਨਹੀਂ ਸਕਦੇ। ਲੇਕਿਨ ਆਪਣਾ ਆਉਣ ਵਾਲੀ ਜ਼ਿੰਦਗੀ, ਆਪਣਾ ਆਉਣ ਵਾਲਾ ਫਿਊਚਰ ਜਿਹੜਾ ਹੈਗਾ ਹੈ ਨਾ, ਜਿਹੜਾ ਆਪਾਂ ਮੂਹਰੇ ਆ ਕੇ ਦੇਖਣਾ, ਫੇਸ ਕਰਨਾ, ਆਪਾਂ ਉਹਨੂੰ ਸੋਹਣਾ ਜ਼ਰੂਰ ਬਣਾ ਸਕਦੇ ਹਾਂ। ਆਪਣੇ ਕੋਲ ਦੋ ਰਸਤੇ ਹੁੰਦੇ ਨੇ, ਜਾਂ ਤਾਂ ਆਪਾਂ ਪਿੱਛੇ ਵੱਲ ਦੇਖੀ ਜਾਈਏ, ਉਹਨਾਂ ਗੱਲਾਂ 'ਚ ਹੀ ਅੜੇ ਰਹੀਏ, ਉਹੀ ਟੈਨਸ਼ਨਾਂ 'ਚ ਪਏ ਰਹੀਏ, ਜਾਂ ਫਿਰ ਆਪਾਂ ਉਹਨਾਂ ਚੀਜ਼ਾਂ 'ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਕੇ ਆਪਾਂ ਅੱਗੇ ਵੱਲ ਫੋਕਸ ਕਰੀਏ ਅਤੇ ਆਪਦੀ ਜ਼ਿੰਦਗੀ ਨੂੰ ਸੋਹਣਾ ਬਣਾਈਏ। ਜੋ ਹੋ ਗਿਆ ਹੋ ਗਿਆ, ਉਹਨੂੰ ਆਪਾਂ ਬਦਲ ਨਹੀਂ ਸਕਦੇ। ਸੋ ਮੈਂ ਮੇਰੇ ਵੀਰ ਨੂੰ ਵੀ ਇਹੀ ਗੱਲ ਕਹੂੰ, ਕਿਉਂਕਿ ਜਦੋਂ ਉਹਨਾਂ ਨੇ ਇਹ ਗੱਲ ਵਿੱਚ ਸ਼ੇਅਰ ਕੀਤੀ ਵੀ ਮੈਂ ਦੋ ਤੋਂ ਤਿੰਨ ਵਾਰੀ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਉੱਥੋਂ ਇਹ ਵੀ ਪਤਾ ਚੱਲਦਾ ਵੀ ਉਹਨਾਂ ਦੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦਰਦ ਬਹੁਤ ਜ਼ਿਆਦਾ, ਬਹੁਤ ਤਕਲੀਫ ਆ। ਅਤੇ ਜਦੋਂ ਉਹ ਗੱਲ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤੀ, ਮੈਨੂੰ ਇਹ ਵੀ ਮਹਿਸੂਸ ਹੋਇਆ ਕਿ ਉਹ ਨਾ ਸ਼ਾਇਦ ਇਕੱਲਾਪਣ ਮਹਿਸੂਸ ਕਰ ਰਹੇ ਨੇ, ਵੀ ਉਹ ਚਾਹੁੰਦੇ ਸੀ ਵੀ ਮੈਂ ਕਿਸੇ ਨਾਲ ਗੱਲ ਸ਼ੇਅਰ ਕਰਾਂ, ਕਿਉਂਕਿ ਦੇਖੋ, ਜਿਹੜਾ ਨਾ ਆਪਣੇ ਆਪ ਨੂੰ ਖਤਮ ਕਰਨ ਵਾਲੀ ਗੱਲ ਹੁੰਦੀ ਹੈ, ਇਹ ਉਦੋਂ ਆਉਂਦੀ ਹੈ ਬੰਦੇ ਦੇ ਦਿਮਾਗ ਵਿੱਚ ਜਦੋਂ ਬੰਦਾ ਡਿਪਰੈਸ਼ਨ ਦੇ ਵਿੱਚ ਹੁੰਦਾ। ਸੋ ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰੂੰਗੀ, ਪਲੀਜ਼ ਤੁਸੀਂ ਕਿਸੇ ਵਧੀਆ ਡਾਕਟਰ ਤੋਂ ਮੈਡੀਸਨ ਵੀ ਆਪਣੀ ਸਟਾਰਟ ਕਰਵਾਓ। ਇਹ ਕੋਈ ਵੱਡੀ ਗੱਲ ਨਹੀਂ, ਬਹੁਤ ਛੋਟੀ ਜਿਹੀ ਚੀਜ਼ ਹੈ, ਨੋਰਮਲ ਆ, ਤੁਸੀਂ ਆਪਣਾ ਠੀਕ ਹੋ ਸਕਦੇ ਹੋ, ਕੋਈ ਵੱਡੀ ਪ੍ਰੋਬਲਮ ਨਹੀਂ ਹੈ ਇਹ, ਹੈ ਨਾ। ਆਪਾਂ ਕਹੀਏ ਬਹੁਤ ਵੱਡਾ ਹੋਊ। ਅਤੇ ਉਸ ਦੇ ਨਾਲ ਨਾਲ ਪੋਜ਼ੀਟਿਵ ਰਹਿਣ ਨਾਲ ਨਾਲ ਤੁਸੀਂ ਇੱਕ ਚੀਜ਼ ਹੋਰ ਕਰ ਸਕਦੇ ਹੋ, ਤੁਸੀਂ ਚੰਗੀਆਂ ਪੋਜ਼ੀਟਿਵ ਕਿਤਾਬਾਂ ਪੜ੍ਹੋ, ਚੰਗੀਆਂ ਪੋਜ਼ੀਟਿਵ ਤੁਸੀਂ ਜਿਹੜੇ ਅੱਜ ਕੱਲ੍ਹ ਕਈ ਗਾਣੇ ਵੀ ਇਹੋ ਜਿਹੇ ਬਣੇ ਹੋਏ ਨੇ ਉਹ ਸੁਣੋ, ਭਜਨ ਕੀਰਤਨ ਸੁਣ ਸਕਦੇ ਹੋ ਤੁਸੀਂ, ਬਾਣੀ ਜ਼ਰੂਰ ਪੜ੍ਹੋ। ਇੱਕ ਟਾਈਮ ਦਿਨ ਦੇ ਵਿੱਚ ਬਾਣੀ ਜ਼ਰੂਰ ਪੜ੍ਹਿਆ ਕਰੋ ਵੀਰ, ਤੁਹਾਡੇ ਮੂਹਰੇ ਹੱਥ ਜੋੜ ਕੇ ਹੀ ਬੇਨਤੀ ਹੈ, ਕਿਉਂਕਿ ਸਭ ਤੋਂ ਵੱਡਾ, ਅੱਛਾ ਬਾਣੀ ਦੇ ਵਿੱਚ ਨਾ ਇੱਕ ਚੀਜ਼ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ। ਸਹਿਜ ਪਾਠ ਦੇ ਵਿੱਚ ਇੱਕ ਜਗ੍ਹਾ ਗੁਰੂ ਸਾਹਿਬ ਜੀ ਨੇ ਕਿਹਾ ਵੀ ਜਦੋਂ ਤੇਰੇ ਤੇ ਸੌਖ ਹੋਊਗੀ, ਜਦੋਂ ਤੂੰ ਸੌਖਾ ਹੋਏਗਾ, ਤੇਰੇ ਨਾਲ ਸਭ ਖੜਨਗੇ। ਇਹ ਬਾਣੀ ਵਿੱਚ ਸਹਿਜ ਪਾਠ ਦੇ ਵਿੱਚ ਮੈਂ ਪੜ੍ਹਿਆ ਸੀ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਗੁਰੂ ਸਾਹਿਬ ਕਹਿੰਦੇ ਜਦੋਂ ਤੂੰ ਸੌਖਾ ਹੋਏਗਾ ਨਾ, ਚਾਹੇ ਬੰਦਾ ਚਾਹੇ ਔਰਤ ਆ, ਵੀ ਉਦੋਂ ਤੇਰੇ ਨਾਲ ਸਭ ਖੜਨਗੇ, ਲੇਕਿਨ ਜਦੋਂ ਤੂੰ ਔਖਾ ਹੋਏਗਾ, ਜਦੋਂ ਤੇਰੇ ਤੇ ਔਖ ਆਈ ਵੀ ਆ, ਮੁਸ਼ਕਿਲ ਟਾਈਮ ਆਇਆ ਗਾ, ਕਹਿੰਦੇ ਉਦੋਂ ਕੋਈ ਸਾਥ ਨਹੀਂ ਖੜੂਗਾ। ਇਹ ਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ, ਠੀਕ ਹੈ। ਤੇ ਮਹਾਰਾਜ ਕਹਿੰਦੇ ਉਦੋਂ ਕੌਣ ਸਾਥ ਦਊਗਾ? ਉਦੋਂ ਸਿਰਫ ਔਰ ਸਿਰਫ ਸਾਡਾ ਸਾਥ ਪਰਮਾਤਮਾ ਦਿੰਦਾ, ਬਾਣੀ ਸਾਥ ਦਿੰਦੀ ਹੈ, ਕਿਉਂਕਿ ਜਿੱਥੇ ਬਾਕੀ ਸਾਥ ਛੱਡਦੇ ਆ ਉੱਥੇ ਗੁਰੂ ਸਾਹਿਬ ਹੱਥ ਫੜਦੇ ਨੇ, ਸਾਨੂੰ ਉਸ ਮੁਸ਼ਕਿਲ ਚੋਂ ਕੱਢਣ ਦੀ ਤਾਕਤ ਗੁਰਬਾਣੀ ਦੇ ਵਿੱਚ ਹੈ। ਸੋ ਬਾਣੀ ਜ਼ਰੂਰ ਜਪਿਆ ਕਰੋ, ਕਿਉਂਕਿ ਮੈਂ ਆਪਣੇ ਆਪ ਨੂੰ ਮੇਰੇ ਚੈਨਲ 'ਤੇ ਵੀਰੇ ਮੈਂ ਇੱਕ ਤੁਹਾਨੂੰ ਹੋਰ ਵੀ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ। ਮੇਰੇ ਚੈਨਲ 'ਤੇ ਅਗਰ ਤੁਸੀਂ ਜਾ ਕੇ ਦੇਖੋਗੇ, ਮੈਂ ਖੁਦ ਆਪਣੇ ਆਪ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਚੋਂ ਕਿਵੇਂ ਬਾਹਰ ਕੱਢਿਆ, ਉਹਦੇ ਸੰਬੰਧਿਤ ਵੀ ਮੈਂ ਵੀਡੀਓ ਬਣਾਈ ਹੈ, ਤੁਸੀਂ ਉਹ ਜ਼ਰੂਰ ਪੜ੍ਹੇ, ਸੌਰੀ ਜ਼ਰੂਰ ਸੁਣਿਓ, ਠੀਕ ਹੈ। ਤੇ ਕੋਸ਼ਿਸ਼ ਕਰਿਓ ਉਸੇ ਤਰੀਕੇ ਨਾਲ ਦੀ ਜ਼ਿੰਦਗੀ ਨੂੰ ਢਾਲਣ ਦੀ। ਤੇ ਬਾਕੀ ਜੋ ਬੰਦਾ ਨਹੀਂ ਬਦਲ ਸਕਦਾ ਨਾ, ਕਿਸੇ ਦੀ ਸੋਚ ਵੀਰੇ ਆਪਾਂ ਨਹੀਂ ਬਦਲ ਸਕਦੇ, ਅਗਰ ਉਹ ਨਹੀਂ ਸਮਝਦੇ ਹੈਗੇ ਜਾਂ ਤੁਹਾਡੀ ਸਿਸਟਰ ਤੁਹਾਡੀ ਗੱਲ ਨਹੀਂ ਸੁਣਦੀ, ਉਹਦੇ ਲਈ ਗਲਤ ਆ। ਉਹਨਾਂ ਨੂੰ ਕਹਿੰਦੇ ਆ ਨਾ ਵੀ ਜੋ ਬੀਜਾਂਗੇ ਉਹ ਵੱਢਾਂਗੇ। ਅਗਰ ਉਹ ਗਲਤ ਚੀਜ਼ਾਂ ਦਾ ਸਾਥ ਦੇ ਰਹੇ ਨੇ, ਉਹਨਾਂ ਨੇ ਖੁਦ ਇੱਕ ਦਿਨ ਉਹ ਚੀਜ਼ਾਂ ਫੇਸ ਕਰਨੀਆਂ। ਇੱਕ ਜ਼ਰੂਰ ਆਪਾਂ ਇਹ ਚੀਜ਼ ਕਵਾਂਗੇ ਵੀ ਜਿਹੜਾ ਖੱਡਾ ਆਪਾਂ ਦੂਸਰੇ ਦੂਸਰੇ ਲਈ ਖੋਦਦੇ ਹਾਂ ਜੀ, ਫਿਰ ਇੱਕ ਦਿਨ ਆਪਾਂ ਆਪ ਹੀ ਉਸ 'ਚ ਡਿੱਗਦੇ ਹਾਂ, ਠੀਕ ਹੈ। ਜੇ ਆਪਾਂ ਇਹ ਸੋਚਦੇ ਹਾਂ ਵੀ ਹਾਂ ਅਸੀਂ ਇਸ ਬੰਦੇ ਨੂੰ ਮੈਂਟਲੀ ਹਰਾਸ਼ ਕਰਕੇ ਵੀ ਜਾਂ ਹੈ ਨਾ ਪਰੇਸ਼ਾਨ ਕਰਕੇ ਵੀ ਅਸੀਂ ਸੁੱਖ ਪਾਵਾਂਗੇ, ਤਾਂ ਉਹ ਪਰਮਾਤਮਾ ਨੇ ਉਸਦਾ ਹਿਸਾਬ ਲੈਣਾ। ਤੇ ਕਦੇ ਵੀ ਨਾ ਇੱਕ ਚੀਜ਼ ਮੈਂ ਹੋਰ ਬਹੁਤ ਸੋਹਣੀ ਗੱਲ ਮੈਂ ਕਿਤੇ ਪੜ੍ਹੀ ਸੀ, ਸ਼ੇਅਰ ਜ਼ਰੂਰ ਕਰੂੰਗੀ ਮੈਂ, ਕਿ ਜਦੋਂ ਨਾ ਕੋਈ ਬੰਦਾ ਪਰੇਸ਼ਾਨ ਹੋਵੇ ਉਹਨੂੰ ਇੰਨਾ ਨਾ ਪਰੇਸ਼ਾਨ ਕਰੋ ਕਿ ਜੇ ਉਹ ਕਹਿੰਦੇ ਗੁਰੂ ਦੀ ਕਚਹਿਰੀ ਵਿੱਚ ਚਲਿਆ ਜਾਵੇ ਨਾ, ਤਾਂ ਫਿਰ ਉੱਥੋਂ ਦੇ ਫੈਸਲੇ ਜਿਹੜੇ ਹੁੰਦੇ ਆ ਬਹੁਤ ਵੱਡੇ ਹੁੰਦੇ ਨੇ। ਉੱਥੋਂ ਦਾ ਜੱਜ ਯਾਨੀ ਕਿ ਗੁਰੂ ਸਾਹਿਬ, ਫਿਰ ਉਹ ਪਰਮਾਤਮਾ ਕਦੇ ਕਿਸੇ ਦੀ ਸਫਾਈ ਨਹੀਂ ਸੁਣਦਾ। ਜਦੋਂ ਫਿਰ ਉਹ ਆਪਣੀ ਕਹਿੰਦੇ ਹੁੰਦੇ ਨਾ ਸਜ਼ਾ ਸੁਣਾਉਂਦਾ, ਤਾਂ ਉਹ ਸਜ਼ਾ ਬੰਦੇ ਤੋਂ ਝੱਲਣੀ ਬਹੁਤ ਔਖੀ ਹੋ ਜਾਂਦੀ ਹੈ।
ਸੋ ਇਸ ਲਈ ਹਮੇਸ਼ਾ ਆਪਣੇ ਕਰਮ ਆਪਾਂ ਨੂੰ ਚੰਗੇ ਕਰ ਰੱਖਣੇ ਚਾਹੀਦੇ ਨੇ। ਆਪਾਂ ਸੱਚ ਦੇ ਨਾਲ ਖੜੋ, ਹਮੇਸ਼ਾ ਸੱਚੇ ਸੱਚਾਈ ਦਾ ਸਾਥ ਦਿਓ, ਸਹੀ ਰਾਹ ਚੁਣੋ, ਬਾਣੀ ਜਪੋ, ਕਰਮ ਕਰੋ ਤੇ ਵੰਡ ਕੇ ਛਕੋ। ਜਿਵੇਂ ਕਿ ਗੁਰੂ ਸਾਹਿਬ ਨੇ ਕਿਹਾ ਵੀ ਦਸਵੰਧ ਜ਼ਰੂਰ ਕੱਢੋ ਤੇ ਦੂਜਿਆਂ ਨਾਲ ਸ਼- ਵੰਡ ਕੇ ਉਹਨੂੰ ਸ਼ੇਅਰ ਕਰੋ, ਹਨਾ। ਸੋ ਆਪਾਂ ਨੂੰ ਇਹਨਾਂ ਚੀਜ਼ਾਂ ਨੂੰ ਫੋਲੋ ਜ਼ਰੂਰ ਕਰਨਾ ਚਾਹੀਦਾ। ਤੇ ਵੀਰੇ ਅਗਰ ਤੁਸੀਂ ਵੀ ਅਗਰ ਆਪਣੀ ਭੈਣ ਨੂੰ ਵੀ ਸਮਝਾ ਕੇ ਥੱਕ ਚੁੱਕੇ ਹੋ, ਆਪਣੀ ਮਾਂ ਨੂੰ ਵੀ, ਅਗਰ ਉਹਨਾਂ ਨੇ ਗਲਤ ਕਰਨਾ ਤਾਂ ਉਹ ਕਰਨਾ ਹੀ ਹੈ, ਕਿਉਂਕਿ ਉਹਨਾਂ ਨੇ ਆਪਣੇ ਕਰਮ ਕਮਾਉਣੇ ਆ। ਹੁਣ ਇੱਕ ਚੀਜ਼ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰੂੰਗੀ, ਅਗਰ ਉਹ ਤੁਹਾਡੇ ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝ ਰਹੇ ਨਾ, ਤਾਂ ਵੀਰੇ ਉਹ ਆਪਣਾ ਕਰਮ ਕਮਾ ਰਹੇ ਨੇ ਤੇ ਕਰਮ ਜਿਹੜਾ ਹੈਗਾ ਉਹ ਉਹਨਾਂ ਨੇ ਕਮਾਉਣਾ ਹੀ ਕਮਾਉਣਾ, ਕਿਉਂਕਿ ਗੁਰੂ ਸਾਹਿਬ ਦੇ ਹੁਕਮ ਨਾਲ। ਹੁਣ ਅੱਛਾ ਇੱਕ ਚੀਜ਼ ਨਾ ਇੱਕ ਹੋਰ ਸ਼ੇਅਰ ਕਰੂੰਗੀ ਵੀਰੇ ਤੇਰੇ ਨਾਲ, ਹਨਾ, ਵੀ ਇੱਕ ਮੰਨ ਲਓ ਇੱਕ ਆਪਾਂ ਰਸਤੇ ਤੇ ਖੜੇ ਹਾਂ, ਇੱਕ ਰਸਤਾ ਇੱਧਰ ਨੂੰ ਜਾਂਦਾ ਠੇਕੇ ਵੱਲ, ਇੱਕ ਇੱਧਰ ਨੂੰ ਜਾਂਦਾ ਗੁਰੂ ਘਰ ਵੱਲ। ਹੁਣ ਆਪਾਂ ਦੋਹਾਂ ਰਸਤਿਆਂ ਦੇ ਜਿੱਥੋਂ ਦੋਨੋਂ ਰਸਤੇ ਮਿਲਦੇ ਆ, ਆਪਾਂ ਉੱਥੇ ਖੜੇ ਹਾਂ। ਤੇ ਹੁਣ ਆਪਾਂ ਦੇਖਣਾ ਵੀ ਆਪਾਂ ਸਹੀ ਰਸਤੇ ਜਾਣਾ, ਗਲਤ ਰਸਤੇ ਜਾ, ਮਤਲਬ ਕਿ ਗੁਰੂ ਸਾਹਿਬ ਕੰਨੀ ਜਾਣਾ ਤੇ ਆਪਾਂ ਨਸ਼ੇ ਪੱਤੇ ਵੱਲ ਜਾਣਾ। ਹੁਣ ਇੱਥੇ ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਨੇ ਵੀ ਜੀ ਜਿਹੜਾ ਬੰਦਾ ਗਲਤ ਕੰਮ ਕਰਦਾ ਹੈ ਤਾਂ ਉਹ ਪਰਮਾਤਮਾ ਦੇ ਹੁਕਮ ਨਾਲ ਕਰਦਾ, ਗੁਰੂ ਸਾਹਿਬ ਕਰਵਾਉਂਦਾ। ਨਹੀਂ ਜੀ, ਮੈਂ ਵੀ ਇਸ ਚੀਜ਼ ਦੀ ਸ਼ੰਕਾ 'ਚ ਸੀਗੀ ਵੀ ਪਹਿਲਾਂ ਵੀ ਗੁਰੂ ਸਾਹਿਬ ਹੀ ਕਰਵਾਉਂਦਾ ਜੋ ਕਰਵਾਉਂਦੇ। ਨਹੀਂ, ਪਹਿਲਾ ਕਦਮ ਚੱਕਣਾ ਸਾਡੇ ਹੱਥ ਹੈ, ਸਾਨੂੰ ਮਹਾਰਾਜ ਨੇ ਇਹ ਸੋਝੀ ਦਿੱਤੀ ਹੋਈ ਹੈ ਕਿ ਅਸੀਂ ਸੋਚ ਸਮਝ ਕੇ ਕਦਮ ਚੱਕੀਏ। ਹਾਂ, ਦੂਸਰਾ ਕਦਮ ਚੱਕਣਾ ਗੁਰੂ ਸਾਹਿਬ ਦੇ ਹੱਥ ਆ। ਜੇ ਮੰਨ ਲਓ ਮੈਂ ਇੱਕ ਪਹਿਲਾ ਕਦਮ ਆਪਾਂ ਠੇਕੇ ਵੱਲ ਚੱਕ ਲਿਆ, ਪਹਿਲਾ ਕਦਮ ਆਪਾਂ ਆਪਣੀ ਮਰਜ਼ੀ ਨਾਲ ਚੱਕਿਆ ਨਾ, ਤਾਂ ਦੂਸਰਾ ਕਦਮ ਫਿਰ ਗੁਰੂ ਸਾਹਿਬ ਦੀ ਮਰਜ਼ੀ ਨਾਲ ਆਪਾਂ ਚੱਕਾਂਗੇ ਕਿ ਪਰਮਾਤਮਾ ਕਹਿੰਦੇ ਵੀ ਲੈ ਤੂੰ ਗਲਤ ਰਸਤਾ ਚੁਣ ਲਿਆ ਤੇ ਲੈ ਹੁਣ ਤੂੰ ਆਪਣੇ ਕਰਮ ਕਮਾ। ਇਹ ਯਾਦ ਰੱਖਿਓ ਜੀ, ਬਾਣੀ ਦੇ ਵਿੱਚ ਮਹਾਰਾਜ ਇਹ ਕਹਿੰਦੇ ਨੇ ਵੀ ਪਹਿਲਾ ਕਦਮ ਜਿਹੜਾ ਬੰਦਾ ਉਹ ਆਪਦੀ ਸੋਝੀ ਨਾਲ ਆਪ ਚੱਕਦਾ ਹੈ। ਮਹਾਰਾਜ ਨਹੀਂ ਆਪਾਂ ਨੂੰ ਕਹਿੰਦੇ ਵੀ ਆਪਾਂ ਗਲਤ ਕਰੋ ਜਾਂ ਆਪਾਂ ਗਲਤ ਰਸਤਾ ਚੁਣੋ। ਤੇ ਜੇ ਆਪਾਂ ਚੰਗੇ ਵੱਲ ਪੈਰ ਚੱਕ ਲਿਆ ਤਾਂ ਫਿਰ ਦੂਸ-, ਉੱਥੇ ਵੀ ਦੂਸਰਾ ਕਦਮ ਗੁਰੂ ਸਾਹਿਬ ਦੀ ਮਰਜ਼ੀ ਨਾਲ ਆਪਾਂ ਚੱਕਦੇ ਹਾਂ। ਪਰਮਾਤਮਾ ਕਹਿੰਦੇ ਲੈ ਤੂੰ ਰੱਬ ਨੂੰ ਚੁਣ ਲਿਆ, ਤੂੰ ਸਹੀ ਰਾਹ ਚੁਣ ਲਿਆ ਤੇ ਲੈ ਹੁਣ ਤੂੰ ਆਪਦੇ ਚੰਗੇ ਕਰਮ ਕਮਾ। ਸੋ ਜਦੋਂ ਕੋਈ ਗਲਤ ਕਰਦਾ ਤੇ ਉਹ ਸਮਝ ਆਉਣ ਤੇ ਵੀ ਨਹੀਂ ਸਮਝਦਾ ਤਾਂ ਵੀਰੇ ਉਹਨੇ ਆਪਣੇ ਕਰਮ ਕਮਾਣੇ ਆ ਤੇ ਉਹ ਕਰਮ ਕਮਾਏਗਾ ਹੀ ਕਮਾਏਗਾ, ਕਿਉਂਕਿ ਉਹਨੂੰ ਹੁਣ ਗੁਰੂ ਸਾਹਿਬ ਨੇ ਇਜਾਜ਼ਤ ਦੇ ਦਿੱਤੀ ਵੀ ਤੂੰ ਆਪਣੇ ਕਰਮ ਕਮਾ। ਹੁਣ ਆਪਾਂ ਉਹਦੇ ਵਿੱਚ ਨਹੀਂ ਕੁਛ ਕਰ ਸਕਦੇ, ਤਾਂ ਆਪਾਂ ਕੀ ਕਰ ਸਕਦੇ ਹਾਂ? ਆਪਾਂ ਆਪਣੇ ਆਪ ਨੂੰ ਸਹੀ ਰੱਖ ਸਕਦੇ ਹਾਂ। ਆਪਾਂ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਚੰਗਾ ਕਰਨ ਲਈ ਆਪਾਂ ਰਸਤਾ ਚੁਣਨਾ ਹੈ। ਸੋ ਮੈਂ ਤੁਹਾਨੂੰ ਇਹੀ ਰਿਕੁਐਸਟ ਕਰੂੰਗੀ, ਤੁਸੀਂ ਮੋਟੀਵੇਸ਼ਨਲ ਜਿਹੜੀਆਂ ਵੀਡੀਓਜ਼ ਉਹ ਦੇਖਿਆ ਕਰੋ, motivation ਜਿਹੜੀਆਂ ਹੈਗੀਆਂ ਬੁੱਕਸ ਪੜ੍ਹਿਆ ਕਰੋ ਤੇ ਮੋਟੀਵੇਸ਼ਨਲ Song ਸੁਣਿਆ ਕਰੋ ਤੇ ਆਪਣੇ ਨਾਲ ਥੋੜ੍ਹਾ ਟਾਈਮ ਜ਼ਰੂਰ ਬਿਤਾਇਆ ਕਰੋ। ਬਹਿ ਕੇ ਦਿਨ ਦੇ ਵਿੱਚ ਦਸ ਤੋਂ ਪੰਦਰਾਂ ਮਿੰਟ ਆਪਣੇ ਲਈ ਜ਼ਰੂਰ ਕੱਢਿਆ ਕਰੋ, ਸੋਚਿਆ ਕਰੋ ਆਪਣੇ ਲਈ ਵੀ ਤੁਸੀਂ ਆਪਣੇ ਲਈ ਕੀ ਕਰਨਾ ਕੀ ਨਹੀਂ ਕਰਨਾ। ਇਹਦੇ ਨਾਲ ਬਹੁਤ ਫਰਕ ਪੈਂਦਾ ਜ਼ਿੰਦਗੀ 'ਤੇ। ਤੇ ਉਸ ਤੋਂ ਇਲਾਵਾ ਜਿਹੜਾ ਤੁਸੀਂ ਪਾਠ ਜ਼ਰੂਰ ਕਰਿਆ ਕਰੋ, ਚਾਹੇ ਮੂਲ ਮੰਤਰ ਸਾਹਿਬ ਦਾ ਹੀ ਕਰ ਲਿਆ ਕਰੋ, ਦਿਨ ਦੇ ਵਿੱਚ ਹੀ ਚਾਹੇ ਕਿਸੇ ਟਾਈਮ ਕਰ ਲਿਆ ਕਰੋ ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਿਆ ਕਰੋ। ਤੇ ਤੁਸੀਂ ਆਪ ਦੇਖੋਗੇ ਕਿ ਇਹ ਇਹਦੇ ਨਾਲ ਨਾ ਬਹੁਤ ਇੱਕ ਚੀਜ਼ ਦੇਖੋ, ਜਦੋਂ ਆਪਾਂ ਬੋਲਦੇ ਹਾਂ ਕੰਧ ਦੇ ਵਿੱਚ ਆਵਾਜ਼ ਵੱਜਦੀ ਹੈ ਜਾ ਕੇ, ਵਾ-, ਉਹ ਆਵਾਜ਼ ਆਪਣੇ ਕੰਨੀ ਵਾਪਸ ਆਉਂਦੀ ਹੈ ਵੇਵ ਦੇ ਰਾਹੀਂ, ਹੈ ਨਾ।
ਠੀਕ ਉਸੇ ਤਰ੍ਹਾਂ ਜੇ ਆਪਾਂ ਪੋਜ਼ੀਟਿਵ ਸੋਚਾਂਗੇ ਨਾ, ਤਾਂ ਪੋਜ਼ੀਟਿਵਿਟੀ ਆਪਣੇ ਵੱਲ ਆਊਗੀ, ਆਪਣਾ ਜਿਹੜਾ ਬੋਡੀ ਆ ਉਹ ਪੋਜ਼ੀਟਿਵਿਟੀ ਨੂੰ ਅਟਰੈਕਟ ਕਰੂਗਾ। ਇਹ ਸਾਈਕੋਲੋਜੀ ਦੇ ਵਿੱਚ ਹੈ ਜੀ, ਠੀਕ ਹੈ। ਇਹ ਸਾਇੰਸ ਕਹਿੰਦੀ ਹੈ ਵੀ ਜੋ ਆਪਾਂ ਸੋਚਾਂਗੇ ਉਹੀ ਹੋਏਗਾ। ਸੋ ਆਪਣੇ ਆਪ ਨੂੰ ਚੰਗਾ ਸੋਚੋ ਵੀ ਜਿਹਨੇ ਜੋ ਕਰਨਾ ਉਹਨੇ ਕਰਨਾ। ਟੈਨ ਜੇ ਆਪਾਂ ਸੋਚਾਂਗੇ ਨਾ ਵੀ ਉਸ 'ਚ ਬੰਦਾ ਉਹ ਕਰ ਰਿਹਾ ਤਾਂ ਮੇਰੇ 'ਤੇ ਉਹਤੇ ਅਸਰ ਪਏਗਾ, ਮੇਰੇ 'ਤੇ ਫਰਕ ਪਏਗਾ, ਜਦ ਤੱਕ ਆਪਾਂ ਸੋਚੀ ਜਾਵਾਂਗੇ ਉਹ ਹੋ ਹੀ ਜਾਏਗਾ। ਇਸ ਲਈ ਕਦੇ ਸੋਚੋ ਹੀ ਨਾ, ਇਹ ਨਾ ਸੋਚੋ ਵੀ ਮੈਂ ਗਲਤ ਹਾਂ, ਤੁਸੀਂ ਸਹੀ ਹੋ, ਤੁਸੀਂ ਕਰ ਰਹੇ ਹੋ ਜੋ ਸਹੀ ਹੈ, ਤੁਹਾਨੂੰ ਇੰਨਾ ਪਤਾ, ਬਸ ਆਪਣੇ ਕਰਮ ਸਹੀ ਰੱਖੋ, ਕੋਈ ਦੂਸਰਾ ਜੋ ਮਰਜ਼ੀ ਕਰੀ ਜਾਵੇ। ਹਾਂਜੀ, ਤੇ ਮੈਨੂੰ ਤਾਂ ਕਰਕੇ ਲੱਗਿਆ ਕਿ ਮੈਂ ਅੱਜ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ, ਕਿਉਂਕਿ ਮੈਨੂੰ ਉਹਨਾਂ ਦੀਆਂ ਗੱਲਾਂ ਦੇ ਵਿੱਚ ਬਹੁਤ ਦਰਦ ਤਕਲੀਫ ਨਜ਼ਰ ਆਈ ਤੇ ਮੈਨੂੰ ਲੱਗਿਆ ਵੀ ਆਪਾਂ ਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਆ। ਸੋ ਪਲੀਜ਼ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਗਰ ਤੁਸੀਂ ਆਪਣੀ ਵੀਡੀਓ ਸੌਰੀ ਆਪਣੀ ਸਟੋਰੀ, ਕੋਈ ਪਰਸਨਲ ਐਕਸਪੀਰੀਅੰਸ ਜਾਂ ਤੁਸੀਂ ਗੁਰਬਾਣੀ ਦੇ ਸੰਬੰਧਿਤ ਕੋਈ ਐਕਸਪੀਰੀਅੰਸ ਕੀਤੀ ਹੋਵੇ ਚੀਜ਼, ਕਿਉਂਕਿ ਉਹਦੇ ਨਾਲ ਦੂਜਿਆਂ ਨੂੰ ਬਹੁਤ ਹੌਸਲਾ ਮਿਲਦਾ। ਸੋ ਜ਼ਰੂਰ ਕਰਿਓ ਜੀ। ਤੇ ਚਲੋ ਜੀ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।